ਇਹ ਘਰ ਹੈ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਦਾ, ਜਿੱਥੇ ਅਮਰਜੋਤ ਵੀ ਰੋਟੀਆਂ ਲਾਉਂਦੀ ਸੀ। ਰਿਆਜ਼ ਕਰਦੇ ਰਹੇ ਆ
ਅਮਰਜੀਤ ਨੇ ਤਾਂ ਮਤਲਬ ਤੰਦੂਰ ਤੇ ਰੋਟੀਆਂ ਵੀ ਲਾਈਆਂ, ਇੱਥੇ ਤੰਦੂਰ ਹੁੰਦਾ ਸੀ ਸਾਡਾ, ਤੰਦੂਰ ਤੇ ਰੋਟੀਆਂ ਵੀ ਲਾ ਕੇ ਗਏ।
ਅਮਰਜੋਤ ਹੀ।
ਹਾਂ ਜੀ ਹਾਂ, ਗੀਤ ਵਧੀਆ ਕਰੇ।
ਅੱਛਾ, ਕੁਲਦੀਪ ਮਾਣਕ ਨੇ ਆਪ ਕਿਹਾ ਸੀ ਅਮਰਜੋਤ ਨੂੰ ਵੀ ਤੂੰ ਚਮਕੀਲੇ ਨਾਲ ਗਾਉਣ ਲੱਗ ਜਾ।
ਹਾਂ ਹਾਂ, ਤੁਮ ਚਮਕੀਲੇ ਨਾਲ ਸੈੱਟ ਬਣਾ, ਤੁਹਾਡਾ ਵਧੀਆ ਸੈੱਟ ਬਣੂਗਾ।
ਸੁਰਿੰਦਰ ਸ਼ਿੰਦੇ ਤੇ ਕੁਲਦੀਪ ਮਾਣਕ ਨੇ chamkila ਮਰਵਾਤਾ ਜਾਂ ਐਵੇਂ ਕਰਤਾ, ਹੈ ਨਾ?
ਨਾ ਤੁਸੀਂ ਦੱਸੋ ਉਹਨਾਂ ਦਾ ਕੀ ਖਾਂਦਾ ਸੀ ਉਹ? ਕਈ ਵਾਰ chamkila ਤੇ ਸ਼ਿੰਦਾ ਜੀ ਚਾਰ ਪੰਜ ਗੱਡੀਆਂ ਵੈਸਟਰ ਕਾਰਾਂ ਹੀ ਹੁੰਦੀਆਂ ਤਕਰੀਬਨ, ਆਪਣੇ ਥਰੀਕਿਓਂ ਬਾਹਰ ਚ ਤੁਰਦੀਆਂ ਵੀ ਆਜੋ ਜਰਾ ਉਸ ਇਲਾਕੇ ਚੱਲਣਾ, ਆਪਾਂ ਉੱਥੇ ਤੱਕ ਇਕੱਠੇ ਚੱਲਦੇ
chamkila ਗਾ ਕੇ ਮਤਲਬ ਉਤਰਿਆ ਹੁੰਦਾ ਹੈਗਾ, ਤੇ ਉਦੋਂ ਬਾਅਦ ਜਦੋਂ ਕੁਲਦੀਪ ਮਾਣਕ ਸਟੇਜ ਤੇ ਚੜ੍ਹਦੇ ਨੇ ਤਾਂ ਲੋਕ ਕਹਿੰਦੇ ਹੱਥ ਲਾ ਦਿੰਦੇ ਨੇ ਵੀ ਇਸ ਤਾਂ ਚਮਕੀਲੇ ਨੂੰ ਸੁਣਨਾ।
ਹਾਂ। ਹਾਂ ਹੂੰ। ਤੇ ਇਹਨਾਂ ਨੇ ਫਿਰ ਚਾਚਾ ਜੀ ਨੇ ਫਿਰ ਅਮਰਜੋਤ ਨਾਲ ਗੱਲ ਕਰਕੇ ਤੇ ਪਿਓ ਨਾਲ ਗੱਲ ਕਰਕੇ ਫਿਰ ਚਮਕੀਲੇ ਨਾਲ ਇਹਨਾਂ ਨੇ ਭੇਜਿਆ। ਫਿਰ ਚਮਕੀਲੇ ਜਦੋਂ ਆਪਸ ਵਿੱਚ ਇਕੱਠੇ ਗਾਉਣ ਲੱਗੇ, ਫਿਰ ਇਹਨਾਂ ਬਾਅਦ ਦੇ ਵਿੱਚ ਵਿਆਹ ਵੂਹ ਦੀਆਂ ਤੋਂ ਬਾਅਦ ਹੀ ਕਰਨਾ ਫਿਰ।
ਅੱਛਾ, ਇਹ ਹਾਰਮੋਨੀਅਮ ਕੁਲਦੀਪ ਮਾਣਕ ਸਾਹਿਬ ਦਾ ਜੀ।
ਹਾਂਜੀ ਹਾਂਜੀ ਹਾਂਜੀ। ਮੈਂ ਕਿਹਾ ਨੀਲੂ ਨੂੰ, ਮੈਂ ਕਿਹਾ ਯਾਰ ਵੀ ਕਰਮੀ ਦੀ ਆਵਾਜ਼ ਵਧੀਆ ਤੇ ਆਪਾਂ ਨੂੰ ਜਲਾਲ ਛੱਡ ਦਈਏ। ਤੇ ਉਹ ਕਹਿੰਦਾ ਕਿ ਠੀਕ ਆ ਜਲਾਲ ਛੱਡ, ਮੈਥੋਂ ਵੱਡਾ ਸੀ ਨੀਲੂ ਬਾਈ ਬਲਵਿੰਦਰ ਜਿਹੜਾ ਕਰਮਜੀਤ ਦਾ ਵੱਡਾ ਭਰਾ ਸੀ। ਹੋ ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ।
ਤਾਂ ਬਈ ਜੀ ਆਪਾਂ ਖੜੇ ਸੀ ਕੁਲਦੀਪ ਮਾਣਕ ਸਾਹਿਬ ਦੇ ਘਰ ਦੇ ਵਿੱਚ ਤੇ ਉਹਨਾਂ ਦੇ ਘਰ ਦੇ ਮੈਂਬਰਾਂ ਨਾਲ ਗੱਲਬਾਤ ਕਰਾਉਂਦੇ ਹਾਂ। ਅੱਛਾ, ਆਪਣਾ ਰਿਸ਼ਤਾ ਕੀ ਹੈ ਜੀ ਕੁਲਦੀਪ ਮਾਣਕ ਨਾਲ?
ਉਹ ਇਹ ਮੇਰੇ ਚਾਚਾ ਜੀ ਨੇ, ਸਕੇ ਚਾਚਾ ਜੀ ਨੇ।
ਸਕੇ ਚਾਚਾ ਜੀ। ਅੱਛਾ ਜੀ,
ਇਹ ਮਤਲਬ ਤਿੰਨ ਭਰਾ ਸੀ, ਇੱਕ ਤਾਂ ਮੇਰੇ ਡੈਡੀ ਸਦੀਕ ਮੁਹੰਮਦ, ਉਦੋਂ ਛੋਟੇ ਸੀਗੇ ਆਪਣੇ ਕੁਲਦੀਪ ਆਪਣਾ ਰਫੀਕ ਮੁਹੰਮਦ ਜੀ, ਉਦੋਂ ਛੋਟੇ ਲਤੀਫ ਮੁਹੰਮਦ, ਜਿਨ੍ਹਾਂ ਦਾ ਨਾਂ ਹੁਣ ਕੁਲਦੀਪ ਮਾਣਕ ਰੱਖਿਆ।
ਪਹਿਲਾਂ ਲਤੀਫ ਮੁਹੰਮਦ ਸੀਗਾ।
ਲਤੀਫ ਮੁਹੰਮਦ ਸੀ ਇਹਨਾਂ ਦਾ ਨਾਮ। ਹਾਂਜੀ, ਹੁਣ ਜੋ ਕਿ ਤੁਸੀਂ ਜਾਣਦੇ ਹੋ ਹੁਣ ਕੁਲਦੀਪ ਮਾਣਕ ਦੇ ਨਾਂ ਨਾਲ ਮਸ਼ਹੂਰ ਹੈ।
ਠੀਕ ਹੈ ਜੀ।
ਤੇ ਪਹਿਲਾਂ ਮਤਲਬ ਪਿੰਡ ਆਪਣੇ ਘਰ ਦੇ ਵਿੱਚ ਮੇਰੇ ਪਾਪਾ ਜੀ ਹੋਣੀ, ਮੇਰੇ ਦਾਦੀ ਜੀ ਹੋਣੀ, ਇਹਨਾਂ ਨੂੰ ਲੱਧਾ ਨਾਮ ਕਹਿ ਕੇ ਬੁਲਾਇਆ ਜਾਂਦਾ ਸੀ। ਛੋਟਾ ਨਾਮ ਲੱਧਾ ਕਹਿੰਦੇ ਹੁੰਦੇ ਸੀ ਇਹਨਾਂ ਨੂੰ।
ਮਾਣਕ ਸਾਹਿਬ ਨੂੰ।
ਹਾਂਜੀ ਹਾਂਜੀ ਹਾਂ, ਪਰਿਵਾਰ ਦੇ ਸਾਰਾ ਲੱਧਾ ਕਹਿ ਕੇ ਬੁਲਾਉਂਦੇ ਹੁੰਦੇ ਸੀ ਇਹਨਾਂ ਨੂੰ।
ਅੱਛਾ ਜੀ।
ਹਾਂਜੀ,
ਅੱਛਾ, ਇੱਥੇ ਹੀ ਤਿਆਰੀ ਕਰਦੇ ਹੁੰਦੇ ਸੀ ਮਾਣਕ ਸਾਹਿਬ, ਇੱਥੇ ਹੀ ਰਹਿੰਦੇ ਸੀ ਪਹਿਲਾਂ ਤਾਂ?
ਇਹ ਮਤਲਬ ਸਾਡਾ ਪੁਰਾਣਾ ਘਰ ਇਹੀ ਹੈ, ਇੱਥੇ ਹੀ ਮਤਲਬ ਜੰਮਪਲ ਉਹਨਾਂ ਦਾ ਸਾਰਾ ਇਸੇ ਜਗ੍ਹਾ 'ਤੇ ਹੀ ਹੋਇਆ। ਤੇ ਇੱਥੋਂ ਹੀ ਮਤਲਬ ਉਹਨਾਂ ਨੇ ਮਤਲਬ ਜੋ ਆਪਣਾ ਬਚਪਨ ਦੇ ਵਿੱਚ ਖੇਡੇ ਮੱਲੇ, ਇਸੇ ਘਰ ਦੇ ਵਿੱਚ ਹੀ ਜਨਮ ਹੋਇਆ ਉਹਨਾਂ ਦਾ।
ਇੱਥੇ ਹੀ ਤਿਆਰੀ ਕਰਦੇ ਹੁੰਦੇ ਸੀਗੇ।
ਹਾਂਜੀ ਹਾਂਜੀ, ਇੱਥੇ ਤਿਆਰੀ ਕਰਦੇ ਸੀ।
ਫਿਰ ਕਿੰਨਾ ਕੁ ਟਾਈਮ ਰਹੇ ਆ ਇੱਥੇ?
ਇੱਥੇ ਉਹਨਾਂ ਨੇ ਮੇਰੇ ਖਿਆਲ 'ਚ ਵੀ 9ਵੀਂ ਕਲਾਸ ਪਾਸ ਕੀਤੀ ਹੈ ਜੀ, ਪਹਿਲੀ ਤੋਂ ਲੈ ਕੇ। ਸਾਡੇ ਉਦੋਂ ਸਕੂਲ ਹੁੰਦਾ ਸੀ ਆਪਣਾ ਹਾਈ ਸਕੂਲ, ਹੁਣ ਤਾਂ ਸੀਨੀਅਰ ਸੈਕੰਡਰੀ ਸਕੂਲ ਬਣਿਆ ਹੋਇਆ। ਉਦੋਂ ਇਹਨਾਂ ਨੌਵੀਂ ਤੱਕ ਇੱਥੇ ਪੜ੍ਹਿਆ। ਤੇ ਉਦੋਂ ਫਿਰ ਮਤਲਬ ਜਿਹੜਾ ਇਹਨਾਂ ਗਾਇਕੀ ਦਾ ਸਫ਼ਰ ਸੀਗਾ ਉਹ ਤਾਂ ਮਤਲਬ ਸਾਡੇ ਮੁੱਢ ਤੋਂ ਸੀਗਾ।
ਪਹਿਲਾਂ ਤੋਂ? ਪਹਿਲਾਂ ਵੀ ਗਾਉਂਦਾ ਸੀ ਪਰਿਵਾਰ ਦੇ ਵਿੱਚ ਕੋਈ?
ਪਹਿਲਾਂ ਮੇਰੇ ਦਾਦੇ ਪੜਦਾਦੇ ਮਹਾਰਾਜਾ ਨਾਭਾ ਪਟਿਆਲੇ ਦਰਬਾਰੀ ਰਾਗੀ ਹੁੰਦੇ ਸੀ, ਕੀਰਤਨ ਵਗੈਰਾ ਜੋ ਕਰਦੇ ਹੁੰਦੇ ਸੀ। ਮੇਰੇ ਪਾਪਾ ਜੀ ਵੀ ਸਦੀਕ ਮਾਮਾ ਜੀ, ਤੇ ਮੇਰੇ ਤਾਇਆ ਜੀ ਨਾਜਰ ਜੀ, ਇਹ ਸਾਰੇ ਮਤਲਬ ਇਹਨਾਂ ਦੀ ਜੋੜੀ ਹੁੰਦੀ ਸੀ। ਇਹਨਾਂ ਨੇ ਮਤਲਬ ਸਾਡੇ 40-50 ਪਿੰਡਾਂ ਦੇ ਵਿੱਚ ਮਤਲਬ ਕੀਰਤਨ ਇਹੀ ਕਰਿਆ ਕਰਦੇ ਹੁੰਦੇ ਸੀ। ਕੁੜੀਆਂ ਦੇ ਆਨੰਦ ਕਾਰਜਾਂ ਦੇ ਵਿੱਚ ਜਾਂ ਅਖੰਡ ਪਾਠਾਂ ਤੇ ਕੀਰਤਨ ਵਗੈਰਾ ਕਰਨਾ, ਆਸਾ ਦੀ ਵਾਰ ਪੜ੍ਹਨੀ, ਮਤਲਬ ਜੋ ਵੀ ਇਹ ਗੁਰਬਾਣੀ ਇਹਨਾਂ ਦੇ ਤਕਰੀਬਨ ਤਕਰੀਬਨ ਕੰਠ ਸੀ, ਮੂੰਹ ਜ਼ਬਾਨੀ ਯਾਦ ਹੁੰਦੇ। ਸਾਡਾ ਜੋ ਕੀਰਤਨ ਕਰਦੇ ਮੂੰਹ ਜ਼ਬਾਨੀ ਕਰਦੇ ਹੁੰਦੇ ਸੀ। ਅੱਜ ਦੇ ਮਤਲਬ ਕੀਰਤਨ ਵਾਲਿਆਂ ਵਾਂਗੂ ਨਹੀਂ ਮੂਹਰੇ ਮਤਲਬ ਫੋਨ ਰੱਖ ਲੈਂਦੇ ਆ ਜਾਂ ਮੂਹਰੇ ਗੁਟਕਾ ਰੱਖ ਲੈਂਦੇ ਜਾਂ ਲਿਖ ਕੇ।
ਹੂੰ।
ਇਹਨਾਂ ਦੇ ਸਾਰਾ ਉਵੇਂ ਕੰਠ ਸੀ, ਸਾਰਾ ਬਾਣੀ ਵੈਸੇ ਹੀ ਕੰਠ ਸੀ ਇਹਨਾਂ ਨੂੰ, ਯਾਦ ਸੀ ਇਹਨਾਂ ਦੇ, ਮੂੰਹ ਜ਼ਬਾਨੀ ਯਾਦ ਸੀ ਇਹਨਾਂ ਦੇ।
ਮੂੰਹ ਜ਼ਬਾਨੀ ਯਾਦ ਸੀ।
ਹਾਂਜੀ।
ਅੱਛਾ, ਕੁਲਦੀਪ ਮਾਣਕ ਸਾਹਿਬ ਦਾ ਸਫ਼ਰ ਕਿਵੇਂ ਸ਼ੁਰੂ ਹੁੰਦਾ ਹੈ?
ਸਫ਼ਰ ਇਹਨਾਂ ਨੂੰ ਘਰ ਦੇ ਵਿੱਚ ਗਾਇਕੀ ਹੋਣ ਦੇ ਨਾਤੇ ਇਹਨਾਂ ਮਤਲਬ ਜੋ ਤੁਹਾਨੂੰ ਦੱਸੇ ਪਾਪਾ ਜੀ ਕੀਰਤਨ ਵਗੈਰਾ ਕਰਦੇ ਹੁੰਦੇ ਸੀ, ਤੇ ਫਿਰ ਇਹਨਾਂ ਨੂੰ ਵੇਖ ਕੇ ਮਤਲਬ ਕਲਾ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਬਾਬਾ ਮਰਦਾਨਾ ਜੀ ਨੂੰ ਥਾਪੜਾ ਦਿੱਤਾ, ਸਾਡੇ ਪਰਿਵਾਰ ਨੂੰ ਥਾਪੜਾ ਹੀ ਗੁਰੂ ਨਾਨਕ ਪਾਤਸ਼ਾਹ ਦਾ, ਤੇ ਭਾਈ ਮਰਦਾਨਾ ਜੀ ਦੀ ਔਲਾਦ ਆ ਅਸੀਂ।
ਹੂੰ ਹੂੰ
ਮਤਲਬ ਥਾਪੜਾ ਪਹਿਲਾਂ ਤੋਂ ਹੀ ਹੈ, ਤਾਂ ਸਾਡੇ ਮਤਲਬ ਬਲੱਡ ਦੇ ਵਿੱਚ ਹੀ ਹੈ ਜਿਹੜਾ ਹੈਗਾ। ਤੇ ਬਾਕੀ ਜਦੋਂ ਗੁਣਗੁਣਾਇਆ ਕਰਦੇ ਸੀ ਤੇ ਉੱਥੇ ਸਕੂਲ ਦੇ ਵਿੱਚ ਵੀ ਇਹਨਾਂ ਨੂੰ ਮਤਲਬ ਸ਼ਨੀਵਾਰ ਨੂੰ, ਹੁਣ ਵੀ ਮਤਲਬ ਸ਼ਨੀਵਾਰ ਨੂੰ ਹੁੰਦੇ ਆ ਮਤਲਬ ਬੱਚਿਆਂ ਦੇ ਪ੍ਰੋਗਰਾਮ ਜਿਹੜੇ ਹੁੰਦੇ ਆ ਬਾਹਰ ਵਾਲੇ ਦਿਨ, ਤੇ ਸ਼ਨੀਵਾਰ ਨੂੰ ਇਹਨਾਂ ਨੂੰ ਮਤਲਬ ਗੀਤ ਗੂਤ ਗਾਉਣ ਨੂੰ ਮਤਲਬ ਕਹਿੰਦੇ, ਤੇ ਇਹਨਾਂ ਨੇ ਪੜਕ ਦੇਣ ਉਦੋਂ ਹੀ ਲੱਗ ਜਾਣਾ ਉਹ ਗਾਉਣ ਗੁਣ।
ਹੂੰ ਹੂੰ ਹਾਂ ਹਾਂ।
ਜਦੋਂ ਜਿਹੜੇ ਟਾਈਮ ਦੇ ਉਹਨਾਂ ਦੇ ਸਮੇਂ ਦੇ ਗੀਤ ਹੁੰਦੇ ਸੀ, ਉਹ ਗੀਤ ਗਾ ਕੇ ਇਹਨੇ ਮਤਲਬ ਲੋਕਾਂ ਦਾ ਬੱਚਿਆਂ ਦਾ ਮਨੋਰੰਜਨ ਕਰਦੇ ਹੁੰਦੇ ਸੀ ਤੇ ਮਾਸਟਰਾਂ ਨੇ ਖੁਸ਼ ਹੋਣਾ।
ਹੂੰ।
ਫਿਰ ਇੱਕ ਮਾਸਟਰ ਹੁੰਦੇ ਸੀ ਉੱਥੇ ਕਸ਼ਮੀਰ ਸਿੰਘ ਬਲਟੋਹਾ, ਬਲਟੋਹੇ ਦੇ ਇੱਥੇ ਹੈਡ ਮਾਸਟਰ ਟੀਚਰ ਸੀਗੇ। ਉਹਨਾਂ ਨੇ ਫਿਰ ਮੇਰਾ ਇੱਕ ਵੱਡਾ ਭਰਾ ਸੀ, ਤਾਇਆ ਜੀ ਦਾ ਲੜਕਾ ਕੇਵਲ ਜਲਾਲ ਸੀ ਉਹਨਾਂ ਨਾਲ, ਉਹਨਾਂ ਨੇ ਕਾਫੀ ਚਿਰ ਚਾਚਾ ਜੀ ਨਾਲ ਗਾਇਆ ਹੁਣ ਐਂਡ ਤੱਕ ਸਟਾਰਟਿੰਗ ਤੋਂ ਲੈ ਕੇ।
ਠੀਕ ਹੈ ਜੀ।
ਉਹ ਫਿਰ ਉਹਨਾਂ ਦੋਨਾਂ ਨੂੰ ਇਹਨਾਂ ਨੇ ਢੱਡ ਸਾਰੰਗੀ ਲੈ ਕੇ ਦਿੱਤੀ ਉਹਨਾਂ ਨੇ। ਫਿਰ ਢੱਡ ਸਾਰੰਗੀ ਵਜਾ ਕੇ ਇਹਨਾਂ ਨੇ ਗਾਉਣਾ ਸ਼ੁਰੂ ਕੀਤਾ ਉੱਥੋਂ। ਤੇ ਇਹਨਾਂ ਦੇ ਨਾਲ ਹੀ ਸਾਡੇ ਕਰਨੈਲ ਸਿੰਘ ਸਿੱਧੂ ਗੀਤ ਲਿਖਦੇ ਹੁੰਦੇ ਸੀਗੇ, ਜਿਨ੍ਹਾਂ ਦੇ ਗੀਤ ਬਹੁਤ ਮਸ਼ਹੂਰ ਹੋਏ, ਨੱਚ ਕੇ ਵਿਖਾ ਜਰਨੈਲ ਕੁੜੇ,
ਹਾਂ ਹਾਂ।
ਇੱਕ ਮੇਰਾ ਸੋਹਣਾ ਪਿੰਡ ਜਲਾਲ ਕੁੜੇ, ਮੇਰਾ ਧੀਦੋ ਰਾਂਝਾ ਬੇਪਰਵਾਹ ਕੁੜੀਏ, ਇਹੋ ਜਿਹੇ ਗੀਤ ਕਰਨੈਲ ਸਿੱਧੂ ਨੇ ਬਹੁਤ ਲਿਖੇ ਆ। ਉਦੋਂ ਫਿਰ ਜਦੋਂ ਉਹ ਕਰਨੈਲ ਸਿੱਧੂ ਉਮਰ ਦੇ ਵਿੱਚ ਥੋੜ੍ਹਾ ਜਿਹਾ ਵੱਡਾ ਸੀ ਨਾ ਤੋਂ, ਤੇ ਪਰ ਸਕੂਲ ਦੇ ਵਿੱਚ ਇਕੱਠੇ ਸੀ।
ਠੀਕ ਹੈ ਜੀ।
ਉਦੋਂ ਕਹਿੰਦੇ ਹੁੰਦੇ ਸੀ, ਲੱਧਿਆ ਯਾਰ ਤੇਰੀ ਆਵਾਜ਼ ਵਧੀਆ, ਮੈਨੂੰ ਲਿਖਣ ਦਾ ਸ਼ੌਕ ਹੈ ਤੇ ਮੈਂ ਲਿਖਿਆ ਕਰੂੰ, ਤੂੰ ਗਾਇਆ ਕਰ। ਇਸ ਤਰ੍ਹਾਂ ਕਰਕੇ ਜਿਵੇਂ ਆਪਾਂ ਬਚਪਨ ਦੇ ਵਿੱਚ ਗੱਲਾਂ ਕਰਦੇ ਹਾਂ।
ਹਾਂ।
ਤੇ ਫਿਰ ਇਹ ਗਾਇਕੀ ਦਾ ਸਫ਼ਰ ਕਰਦੇ ਕਰਦੇ ਫਿਰ ਇੱਥੇ ਸਾਡੇ ਸੰਤ ਕਰਨੈਲ ਦਾਸ ਜੀ ਨੇ ਬਹੁਤ ਮਸ਼ਹੂਰ, ਵਿਵੇਕ ਆਸ਼ਰਮ ਦੇ ਨਾਂ 'ਤੇ ਜ਼ਿਆਦਾ ਮਸ਼ਹੂਰ ਨੇ, ਤੇ ਅੱਖਾਂ ਦਾ ਵੀ ਮੁਫਤ ਕੈਂਪ ਇੱਥੇ ਸਾਡੇ ਲੱਗਦਾ ਪਿੰਡ, ਤਕਰੀਬਨ ਮਹੀਨੇ 'ਚ ਦੋ ਵਾਰੀ ਵੀ ਲੱਗਿਆ, ਕਦੇ ਮਹੀਨੇ ਬਾਅਦ, ਕਦੇ ਕਿਵੇਂ ਫ੍ਰੀ ਮਤਲਬ ਇਲਾਜ ਕਰਦੇ ਨੇ ਸੰਤ ਕਰਨੈਲ ਦਾਸ ਜੀ।
ਠੀਕ ਹੈ ਜੀ। ਹੂੰ।
ਤੇ ਉਹਨਾਂ ਦੇ ਸ਼ਿਸ਼ ਨੇ ਮਤਲਬ ਬਾਬਾ ਬਰਮੁਨੀ ਜੀ। ਬਾਬਾ ਬਰਮੁਨੀ ਜੀ ਤੇ ਚਾਚਾ ਮਾਣਕ ਇਹ ਇਕੱਠੀ ਮਤਲਬ ਜਦੋਂ ਸੰਤ ਕਰਨੈਲ ਦਾਸ ਜੀ ਦੇ ਚੇਲੇ ਬਣੇ ਸੀ ਉਦੋਂ।
ਠੀਕ ਹੈ ਜੀ।
ਇਹ ਤਾਂ ਸਾਧ ਵੀ ਬਣੇ ਰਹੇ ਚਾਚਾ ਮਾਣਕ ਇੱਥੇ,
ਅੱਛਾ, ਕੁਲਦੀਪ ਮਾਣਕ ਸਾਹਿਬ ਵੀ ਰਹੇ ਆ?
ਸਾਧ ਵੀ ਰਹੇ ਜੀ, ਬਹੁਤ ਚਿਰ ਸਾਧ ਰਹੇ ਇੱਥੇ ਬਣੇ। ਸਾਧ ਬਣ ਕੇ ਪਿੰਡ ਦੇ ਵਿੱਚ ਜੋ ਮਤਲਬ ਰੌਲ ਵਗੈਰਾ ਅਖੰਡ ਪਾਠ ਸੀ ਹੁੰਦੇ, ਉਹ ਵੀ ਲਾਉਂਦੇ ਰਹੇ ਇੱਥੇ ਪਹਿਲਾਂ ਸ਼ੁਰੂ ਦੇ ਵਿੱਚ।
ਠੀਕ ਹੈ ਜੀ।
ਤੇ ਉੱਥੇ ਆਉਂਦੇ ਹੁੰਦੇ ਸੀ, ਜਿਹੜਾ ਮੇਨ ਕਾਰਨ ਆ ਮਤਲਬ ਉੱਥੇ ਜਾਣ ਦਾ, ਜਿੱਥੋਂ ਸਬੱਬ ਬਣਿਆ ਜ਼ਿਆਦਾ ਗਾਉਣ ਦਾ, ਉੱਥੇ ਜਿਹੜੇ ਚਾਚਾ ਜੀ ਦੇ ਉਸਤਾਦ ਸੀ ਖੁਸ਼ੀ ਮੁਹੰਮਦ, ਖੁਸ਼ੀ ਮੁਹੰਮਦ ਕਵਾਲ, ਉਹ ਕਵਾਲੀ ਕਰਦੇ ਹੁੰਦੇ ਸੀ ਤੇ ਚੰਗੀਆਂ ਧਾਰਮਿਕ ਚੀਜ਼ਾਂ ਮਤਲਬ ਉਹਨਾਂ ਦੇ ਬੜੀਆਂ ਯਾਦ ਸੀ, ਰੱਬ ਲੋਕ ਬੰਦੀ ਸੀ ਉਹ ਵੀ।
ਹਾਂਜੀ।
ਉਹਨਾਂ ਨੇ ਸੰਤ ਕਰਨੈਲ ਦਾਸ ਜੀ ਦੇ ਉਹ ਮਤਲਬ ਕਵਾਲੀ ਵਗੈਰਾ ਕਰਦੇ ਹੁੰਦੇ ਸੀ।
ਤੇ ਮੇਰੇ ਪਾਪਾ ਜੀ ਕਹਿੰਦੇ ਯਾਰ ਖੁਸ਼ੀ ਮੁਹੰਮਦ ਵੀ ਆਪਣੇ ਲੱਦੇ ਨੂੰ ਗਾਉਣ ਦਾ ਬਹੁਤ ਸ਼ੌਕ ਆ ਯਾਰ, ਵੀ ਉਹਨੂੰ ਵੀ ਕੁਛ ਨਾ ਕੁਛ ਸਿਖਾਓ।
ਹੂੰ।
ਤੇ ਉਹ ਕਹਿੰਦੇ ਬਾਈ ਗੱਲ ਹੀ ਕੋਈ ਨਹੀਂ, ਜਦੋਂ ਤੂੰ ਪ੍ਰੇਮ ਬਹੁਤ ਸੀ ਮੇਰੇ ਪਾਪਾ ਜੀ ਦਾ ਉਸਤਾਦ ਜੀ ਦਾ ਖੁਸ਼ੀ ਮੁਹੰਮਦ ਜੀ ਨਾਲ ਚੰਗੀ ਵਧੀਆ ਸੀ। ਉਹ ਕਹਿੰਦੇ ਗੱਲ ਹੀ ਕੋਈ ਨਹੀਂ ਯਾਰ, ਵੀ ਬੱਚੇ ਨੂੰ ਆਪਾਂ ਦੇਖਦੇ ਹਾਂ। ਜਦੋਂ ਦੇਖਿਆ ਤੇ ਗੁਆ ਗੂ ਕੇ ਦੇਖਿਆ ਖੁਸ਼ੀ ਮੁਹੰਮਦ ਜੀ ਨੇ, ਆਵਾਜ਼ ਵਧੀਆ ਲੱਗੀ। ਤਾਂ ਫਿਰ ਸਾਡੇ ਇੱਥੇ ਘਰ ਦੇ ਵਿੱਚ ਹੀ ਉਦੋਂ ਕੱਚੇ ਮਕਾਨ ਹੁੰਦੇ, ਤਕਰੀਬਨ ਤਕਰੀਬਨ ਸਾਰੇ ਲੋਕਾਂ ਦੇ ਕੱਚੇ ਹੁੰਦੇ ਸੀ, ਤੇ ਆਪਣੇ ਤਾਂ ਖਾਸ ਕਰਕੇ ਕੋਈ ਗਰੀਬੀ ਲਾਈਨ ਦੇ ਵਿੱਚ ਸੀਗੇ, ਖਾਸ ਕਰਕੇ ਕੱਚੇ ਸੀਗੇ।
ਹੂੰ।
ਤੇ ਕੱਚੇ ਘਰ ਦੇ ਵਿੱਚ ਵੀ 2-2.5 ਫੁੱਟ ਦੇ ਭਰਤ ਪਾ ਕੇ ਉੱਚੀ, ਤੇ ਉਹਦੇ ਉੱਪਰ ਦਰੀ ਵਿਛਾ ਕੇ ਤੇ ਹਾਰਮੋਨੀਅਮ ਵਗੈਰਾ ਰੱਖ ਕੇ, ਤੇ ਖੁਸ਼ੀ ਮੁਹੰਮਦ ਜੀ ਫਿਰ ਚਾਚਾ ਜੀ ਨੂੰ ਮਤਲਬ ਬਰੀਕੀਆਂ ਜੋ ਗਾਇਕੀ ਦੀਆਂ ਹੁੰਦੀਆਂ ਸਿਖਾਉਂਦੇ ਹੁੰਦੇ ਸੀ।
ਠੀਕ ਹੈ ਜੀ।
ਹਾਂਜੀ।
ਅੱਛਾ, ਉਹਨਾਂ ਤੋਂ ਸਿੱਖਿਆ ਮਤਲਬ ਸਾਰਾ?
ਉਹਨਾਂ ਤੋਂ ਸਿੱਖਿਆ ਜੀ।
ਠੀਕ ਹੈ ਜੀ। ਅੱਛਾ, ਫਿਰ ਉਹ ਯਾਦ ਆ ਤੁਹਾਨੂੰ ਪਹਿਲੀ ਐਲਬਮ ਕਦੋਂ ਆਈ ਸੀ ਮਾਣਕ ਸਾਹਿਬ ਦੀ?
ਨਾ ਡੇਟ ਡੂਟ ਤਾਂ ਨਹੀਂ ਕੋਈ ਐਵੇਂ ਕਹੀਏ ਯਾਦ।
ਠੀਕ ਹੈ ਜੀ।
ਉਹਨਾਂ ਦਾ ਮਤਲਬ ਜਿਹੜਾ ਡਿਊਟ ਗੀਤ ਪਹਿਲਾਂ ਆਇਆ ਸੀ ਇਹਨਾਂ ਦਾ ਸਭ ਤੋਂ ਪਹਿਲਾਂ, ਉਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ। ਗੁੱਤ ਨਾਗਣੀ ਚੁੰਨੀ ਦੇ ਥੱਲੇ ਮੇਲਦੀ ਫਿਰੇ, ਇੱਕ ਇਹੋ ਜਿਹਾ ਗੀਤ ਸੀ।
ਹੂੰ।
ਇੱਕ ਜੀਜਾ ਅੱਖੀਆਂ ਨਾ ਮਾਰ ਵੇ ਮੈਂ ਕੱਲ੍ਹ ਦੀ ਕੁੜੀ। ਉਦੋਂ ਇਹ ਮਤਲਬ ਅੱਗੇ ਵੀ ਇੱਕ ਇੰਟਰਵਿਊ ਦੇ ਵਿੱਚ ਕਈ ਵਾਰ ਦੱਸਿਆ, ਉਦੋਂ ਨਾ ਇਹ ਆਪਣਾ ਹਰਚਰਨ ਗਰੇਵਾਲ ਤੇ ਸੀਮਾ ਮੈਡਮ ਹੁੰਦੇ ਸੀ, ਉਹ ਇਕੱਠੇ ਗਾਉਂਦੇ ਸੀ, ਉਦੋਂ ਬਹੁਤ ਜੋੜੀ ਮਸ਼ਹੂਰ ਹੁੰਦੀ ਸੀ ਉਹਨਾਂ ਦੀ।
ਹੂੰ।
ਉਹਨਾਂ ਕੋਲੇ ਮਤਲਬ ਜਾ ਕੇ ਰਹਿਣ ਲੱਗੇ ਸੀ ਲੁਧਿਆਣੇ ਇਹ ਤੋਂ।
ਠੀਕ ਹੈ ਜੀ।
ਤੇ ਉਦੋਂ ਫਿਰ ਚਰਨ ਗਰੇਵਾਲ ਤੇ ਸੀਮਾ ਹੁਣੀ ਉਹ ਦਿੱਲੀ ਲੈ ਗਏ ਇਹਨਾਂ ਨੂੰ ਵੀ, ਜਿਵੇਂ ਆਪਣਾ ਸਪੋਰਟ ਦੇ ਤੌਰ ਤੇ ਵੀ ਆਪਣਾ ਟੈਚੀ ਚੱਕ ਲੂ ਜਾਂ ਹੋਰ ਆ, ਉਹਨਾਂ ਕੋਲ ਰਹਿੰਦੇ ਸੀ। ਕੋਈ ਦਫ਼ਤਰ ਦੁਫ਼ਤਰ ਦੇ ਵਿੱਚ ਵੀ ਕੰਮ ਧੰਦਾ ਉਹਨਾਂ ਦੇ ਕਰਦੇ ਸੀਗੇ। ਉਹ ਜਦੋਂ ਉੱਥੇ ਗਏ ਤੇ ਉਹਨਾਂ ਰਿਕਾਰਡਿੰਗ ਹੋਈ, ਉਹ ਚਾਚਾ ਜੀ ਵੈਸੇ ਜਿਵੇਂ ਗਾਉਣ ਵਾਲਿਆਂ ਨੂੰ ਆਦਤ ਹੁੰਦੀ ਜਾਂ ਕਿਸੇ ਨੂੰ ਵੀ ਗੁਣ ਗਣਾਉਣ ਜੇ ਲੱਗ ਗਏ।
ਹੂੰ।
ਉੱਥੇ ਜ਼ਹੀਰ ਅਹਿਮਦ ਹੁੰਦੇ ਸੀ, HMV company ਦੇ ਮਾਲਕ ਹੁੰਦੇ ਸੀ, ਚਰਨਜੀਤ ਅਹੂਜਾ ਜੀ ਉਦੋਂ ਮਿਊਜ਼ਿਕ ਡਾਇਰੈਕਟਰ ਸੀਗੇ। ਉਹ ਕਹਿੰਦੇ ਯਾਰ ਮੁੰਡਾ ਗੁਣਗੁਣਾਉਂਦਾ ਜਾਂ ਵਧੀਆ ਹੈ ਚਰਨਜੀਤ, ਇਹ ਤਾਂ ਗਾ ਕੇ ਦੇਖੋ।
ਠੀਕ ਹੈ ਜੀ।
ਉਹਨਾਂ ਨੇ ਗਾ ਕੇ ਦੇਖਿਆ ਤਾਂ ਚਰਨਜੀਤ ਅਹੂਜਾ ਨੂੰ ਮਤਲਬ ਉਹਨਾਂ ਨੂੰ ਵਧੀਆ ਲੱਗੀ ਆਵਾਜ਼। ਕਹਿੰਦੇ ਯਾਰ ਗੀਤ ਗੂਤ ਕਰਾ ਦੇ। ਕਹਿੰਦਾ ਜੀ ਮਤਲਬ ਗਰੇਵਾਲ ਸਾਹਿਬ ਨੇ ਹੁਣ ਕੀ ਪਤਾ ਵੀ ਕੋਈ ਗੀਤ ਗੂਤ ਕਰਾਉਣ ਦਿਓ ਕਿ ਨਹੀਂ ਕਰਾਉਣ ਦਿਓ।
ਹੂੰ।
ਉਹ ਕਹਿੰਦਾ ਸੀਮਾ ਤੂੰ ਕਰਾ ਦੇਂਗੀ? ਉਹ ਕਹਿੰਦੇ ਕਰਾ ਦੇਂਗੇ, ਉਹ ਜ਼ਿੰਮੇਵਾਰੀ ਤੁਹਾਡੀ ਹੋਊ ਵੀ ਗਰੇਵਾਲ ਬੋਲੇ ਨਾ ਕੁਛ।
ਹੂੰ।
ਉਹ ਚਲ ਪਤਾ ਨਹੀਂ ਕੀ ਸਬੱਬ ਬਣਿਆ, ਗਰੇਵਾਲ ਪਤਾ ਨਹੀਂ ਕਿ ਕੰਮ ਚਲੇ ਗਏ ਦਿੱਲੀ ਦੇ ਵਿੱਚ ਹੀ।
ਅੱਛਾ ਜੀ।
ਤੇ ਆਉਂਦਿਆਂ ਨੂੰ ਜ਼ਹੀਰ ਅਹਿਮਦ ਨੇ ਕਹਿ ਕੇ ਤੇ ਮਤਲਬ ਡਿਊਟ ਗੀਤ ਹੁੰਦੇ ਸੀ ਕੋਲੇ, ਤੇ ਕਢਾ ਕੇ ਉਹਦੀ ਮੌਕੇ ਤੇ ਬਣਾ ਕੇ ਤਰਜ਼ ਤੇ ਇਹਨਾਂ ਦਾ ਗੀਤ ਕਰਾਤਾ ਉਹ ਜੀਜਾ ਅੱਖੀਆਂ ਨਾ ਮਾਰ ਵੇ ਮੈਂ ਕੱਲ੍ਹ ਦੀ ਕੁੜੀ, ਬਹੁਤ ਗੀਤ ਮਕਬੂਲ ਹੋਇਆ।
ਹੂੰ।
ਉਸ ਤੋਂ ਬਾਅਦ ਫਿਰ ਸਾਡੇ ਪਿੰਡ ਦਾ ਜਿਹੜਾ ਕਰਨੈਲ ਸਿੱਧੂ ਗੀਤ ਲਿਖਦਾ, ਉਹਨਾਂ ਦੇ ਗੀਤ ਗਾਏ ਕੱਲਿਆਂ ਨੇ, ਉਹਨੂੰ ਮੌਤ ਨੇ ਬਾਜਾਂ ਮਾਰੀਆਂ, ਸੋਹਣੀ ਸੁੱਤੀ ਲਈ ਜਗਾ, ਇਹੋ ਜਿਹੇ ਗੀਤ ਗਾਏ।
ਹੂੰ।
ਫਿਰ ਤਾਂ ਮੁੜ ਕੇ ਝਾਕੇ ਹੀ ਨਹੀਂ, ਫਿਰ ਤਾਂ ਚੱਲ ਸੋ ਚੱਲ ਚਲੀ ਗਿਆ ਕੰਮ ਉਹਨਾਂ ਦਾ।
ਪੂਰਾ ਚੱਲ ਗਿਆ ਫਿਰ ਤਾਂ।
ਹਾਂ, ਤਾਂ ਪੂਰਾ ਹੀ ਚੱਲੇ ਗਿਆ।
ਅੱਛਾ, ਉਸ ਟਾਈਮ ਦੇ ਜਿਹੜੇ ਮਸ਼ਹੂਰ ਹੋਰ ਸਿੰਗਰ ਸੀਗੇ, ਇੱਥੇ ਆਇਆ ਆਪਣੇ ਇਸ ਘਰ ਦੇ ਵਿੱਚ?
ਹਾਂਜੀ, ਇਸ ਘਰ ਦੇ ਵਿੱਚ ਮੇਰੇ ਖਿਆਲ 'ਚ ਵੀ ਕੋਈ ਇਹੋ ਜਿਹਾ ਸਿੰਗਰ ਨਹੀਂ ਹੋਣਾ ਜਿਹੜਾ ਨਹੀਂ ਆਏ ਹੋਣੇ। ਸਦੀਕ ਸਾਹਿਬ, ਸਰਦੂਲ ਸਾਹਿਬ, ਰਮਲਾ ਜੀ ਤੇ ਦੀਦਾਰ ਸੰਧੂ, ਸੁਰਿੰਦਰ ਸ਼ਿੰਦਾ ਜੀ, ਜਿਵੇਂ ਹੁਣ ਦੇ ਸਾਡਾ ਵੱਡਾ ਛੋਟਾ ਵੀਰ ਜੈ ਜੀ ਵੀ ਵਰਗੇ, ਤਕਰੀਬਨ ਤਕਰੀਬਨ ਸਾਰੇ ਮਤਲਬ ਇਸ ਘਰ ਦੇ ਵਿੱਚ ਆਏ ਆ ਸਾਰਿਆਂ ਨੇ, ਮਤਲਬ ਸਾਰੇ ਹੀ ਆਏ ਆ।
ਹੂੰ। ਸਾਰੇ ਆਏ ਆ ਉਸ ਟਾਈਮ ਦੇ ਵਿੱਚ?
ਉਦੋਂ ਚਾਚਾ ਜੀ ਨੂੰ ਜਦੋਂ ਮਿਲਣ ਆਉਂਦੇ ਹੁੰਦੇ ਸੀ।
ਹਾਂਜੀ।
ਤੇ ਉਸ ਤੋਂ ਬਾਅਦ ਤਾਂ ਫਿਰ ਤੁਹਾਨੂੰ ਪਤਾ ਵੀ ਸਾਰੇ ਉਹ ਪੁਰਾਣੇ ਬੰਦੇ ਸਾਰੇ ਚਲੇ ਗਏ ਜਿਹੜੇ ਸਿੰਗਰ ਸੀ ਤਾਂ ਵਿਚਾਰੇ, ਉਹਨਾਂ ਚੋਂ ਸਦੀਕ ਸਾਹਿਬ ਹੀ ਰਹਿ ਗਏ ਵਿਚਾਰੇ ਇਕੱਲੇ, ਸੰਦੀਲਾ ਜੀ ਰਹਿ ਗਏ।
ਠੀਕ ਹੈ।
ਅੱਛਾ, ਇੱਕ ਅਮਰਜੋਤ ਵੀ ਗਾਉਂਦੇ ਰਹੇ ਹੈ ਨਾ ਕਹਿੰਦੇ ਕੁਲਦੀਪ ਮਾਣਕ ਜੀ ਨਾਲ?
ਅਮਰਜੋਤ ਤਾਂ ਤਕਰੀਬਨ ਤਕਰੀਬਨ ਵੀ ਅਸੀਂ ਮਤਲਬ ਇੱਥੇ ਮਹੀਨਾ ਮਹੀਨਾ, ਦੋ ਦੋ ਮਹੀਨੇ ਲਾ ਕੇ ਜਾਂਦੇ ਰਹੇ ਉਦੋਂ।
ਇਸ ਘਰ ਦੇ ਵਿੱਚ?
ਇਸ ਘਰ ਦੇ ਵਿੱਚ।
ਅੱਛਾ, ਇਸ ਘਰ ਵਿੱਚ ਆਉਂਦੇ ਸੀ ਅਮਰਜੋਤ ਜੀ?
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਦੱਸਿਆ 15 15 20 ਦਿਨ, ਮਹੀਨਾ ਮਹੀਨਾ ਮਤਲਬ ਲਾ ਜਾਂਦੇ ਸੀ ਇੱਥੇ ਆ ਕੇ।
ਅੱਛਾ, ਪਰ ਜੋੜੀ ਕਿਵੇਂ ਟੁੱਟ ਗਈ ਕੁਲਦੀਪ ਮਾਣਕ ਨਾਲ ਅਮਰਜੋਤ ਕੌਰ ਦੀ?
ਇਹ ਨਾ ਐ ਹੁੰਦਾ ਜਿਹੜਾ ਚਾਚਾ ਜੀ ਪਹਿਲਾਂ ਤਾਂ ਤੁਹਾਨੂੰ ਪਤਾ ਵੀ ਜੋੜੀ ਦਾ ਮਤਲਬ ਸਹਾਰਾ ਘੱਟ ਲੈਂਦੇ, ਇਕੱਲੇ ਗਾ ਕੇ ਖੁਸ਼ੀ ਸੀ।
ਹੂੰ, ਕਲੀਆਂ ਦਾ ਬਾਦਸ਼ਾਹ ਤਾਂ ਹੀ ਕਹਿੰਦੇ ਆ।
ਹਾਂ, ਮਤਲਬ ਇਕੱਲੇ ਹੀ ਗੀਤ ਗਾਉਂਦੇ ਹੁੰਦੇ ਜ਼ਿਆਦਾ ਤਾਂ।
ਹੂੰ
ਇੱਕ ਦੋ ਗੀਤ ਹੀ ਮਤਲਬ ਉਹ ਲੋਕਾਂ ਦੀ ਪਸੰਦ ਦੇ, ਮਤਲਬ ਨਵੇਂ ਮੁੰਡਿਆਂ ਨੇ ਕਹਿਣਾ ਯਾਰ ਵੀ ਜੋੜੀ ਦਾ ਗੀਤ ਹੀ ਸੁਣਾ ਦੇ, ਉਹਨਾਂ ਨੇ ਮਤਲਬ ਗੀਤ ਜੋੜੀ ਵਾਲਾ ਗੀਤ ਵੀ ਕੋਈ ਇਹਨਾਂ ਦਾ ਕੋਈ ਐਡਾ ਮਾੜਾ ਨਹੀਂ, ਸਾਰੇ ਗੀਤ ਵਧੀਆ ਸੀ, ਮਤਲਬ ਧਾਰਮਿਕ ਗੀਤ ਹੁੰਦੇ ਸੀ।
ਹੂੰ
ਘਰੇ ਚੱਲ ਕੱਢੂ ਰੜਕਾਂ ਵਗੈਰਾ, ਇਹੋ ਜਿਹੇ ਜਿਹੜੇ ਗੀਤ ਹੁੰਦੇ ਸੀ ਵਧੀਆ ਹੁੰਦੇ ਸੀ, ਗੀਤ ਸੁਣਨ ਵਾਲੇ ਹੁੰਦੇ ਸੀਗੇ।
ਹੂੰ।
ਕੋਈ ਮਾੜਾ ਗੀਤ ਇਹੋ ਜਿਹਾ ਕੋਈ ਨਹੀਂ ਸੁਣਦਾ। ਉਦੋਂ ਫਿਰ ਜੋੜੀ ਟੁੱਟਣ ਦਾ ਤਾਂ ਕੋਈ ਕਾਰਨ ਨਹੀਂ ਸੀ, ਉਹੀ ਮਤਲਬ ਇਹਨਾਂ ਨੂੰ ਆਇਆ ਹੋਇਆ, ਮਤਲਬ chamkila ਇਹਨਾਂ ਦਾ ਚੰਗਾ ਪਿਆਰ ਕਰਦਾ ਸੀ, ਅਮਰ ਸਿੰਘ chamkila.
ਹਾਂਜੀ।
ਉਹ ਕਹਿੰਦੇ ਯਾਰ ਮੁੰਡੇ ਦੀ ਆਵਾਜ਼ ਵਧੀਆ ਹੈ ਤੇ ਕੁੜੀ ਇਹਦੇ ਨਾਲ ਉਹਨਾਂ ਇੱਕ ਸੁਰਿੰਦਰ ਸੋਨੀਆ ਸੀ ਸ਼ਾਇਦ ਕੁੜੀ ਨਾਲ ਗਾਉਂਦੀ ਇੱਕ।
ਹਾਂ, ਚਮਕੀਲੇ ਦੇ ਨਾਲ।
ਹਾਂ, ਉਹ ਕਹਿੰਦੇ ਯਾਰ ਵੀ ਜੇ ਮੁੰਡਾ ਚੱਲ ਸਕਦਾ ਵੀ ਆਪਣਾ ਤਾਂ ਕੋਈ ਫਰਕ ਹੀ ਨਹੀਂ ਪੈਣਾ, ਵੀ ਇੱਕ ਨਵਾਂ ਮੁੰਡਾ ਇੱਕ ਨਵੀਂ ਕੁੜੀ ਜੇ ਇਹਦੇ ਨਾਲ ਤਿਆਰ ਹੋ ਜੇ ਤੇ ਵੀ ਆਪਣਾ ਯਾਰ ਵੀ ਇਹ ਤਾਂ ਚੰਗਾ ਦਾ ਰੋਟੀ ਟੁੱਕ ਵਧੀਆ ਬਣ ਸਕਦਾ, ਜਿਵੇਂ ਕਰਦੇ ਹੁੰਦੇ ਗੱਲਾਂ।
ਹੂੰ ਹੂੰ। ਬਿਲਕੁਲ।
ਤੇ ਇਹਨਾਂ ਨੇ ਫਿਰ ਚਾਚਾ ਜੀ ਨੇ ਫਿਰ ਅਮਰਜੋਤ ਨਾਲ ਗੱਲ ਕਰਕੇ ਤੇ ਪਿਓ ਨਾਲ ਗੱਲ ਕਰਕੇ ਫਿਰ ਚਮਕੀਲੇ ਨਾਲ ਇਹਨਾਂ ਨੇ ਭੇਜਿਆ। ਫਿਰ ਚਮਕੀਲੇ ਜਦੋਂ ਆਪਸ ਵਿੱਚ ਇਕੱਠੇ ਗਾਉਣ ਲੱਗੇ, ਫਿਰ ਇਹਨਾਂ ਬਾਅਦ ਦੇ ਵਿੱਚ ਵਿਆਹ ਵੂਹ ਦੀਆਂ ਤੋਂ ਬਾਅਦ ਹੀ ਕਰਨਾ। ਫਿਰ ਸਗੋਂ ਜਦੋਂ ਚਮਕੀਲੇ ਦੀ ਡੈਥ ਹੁੰਦੀ ਹੈ, ਤੁਸੀਂ ਦੇਖਿਆ ਹੋਣਾ ਸਭ ਤੋਂ ਪਹਿਲਾਂ ਚਾਚਾ ਜੀ ਮਾਣਕ ਹੀ ਗਏ ਸੀ ਉੱਥੇ ਵੀ ਇਹਨੂੰ ਵਧੀਆ ਕਰੇ।
ਅੱਛਾ, ਕੁਲਦੀਪ ਮਾਣਕ ਨੇ ਆਪ ਕਿਹਾ ਸੀ ਅਮਰਜੋਤ ਨੂੰ ਵੀ ਤੂੰ ਚਮਕੀਲੇ ਨਾਲ ਗਾਉਣ ਲੱਗ ਜਾ।
ਹਾਂ ਹਾਂ, ਤੁਮ ਚਮਕੀਲੇ ਨਾਲ ਸੈੱਟ ਬਣਾ, ਤੁਹਾਡਾ ਵਧੀਆ ਸੈੱਟ ਬਣੂਗਾ।
ਉਹ ਆਪਾਂ ਸੁਣਦੇ ਆਂ ਜੀ, ਕਹਿੰਦੇ ਨੇ ਵੀ ਕਹਿੰਦੇ ਵੀ ਜਦੋਂ ਅਮਰਜੋਤ ਕੌਰ ਚਮਕੀਲੇ ਨਾਲ ਗਾਉਣ ਲੱਗ ਗਈ ਤਾਂ ਕਹਿੰਦੇ ਕੁਲਦੀਪ ਮਾਣਕ ਲਾਗ ਡਾਟ ਹੀ ਮੰਨਣ ਲੱਗ ਗਿਆ ਸੀ।
ਹਾਂ ਹਾਂਜੀ ਹਾਂਜੀ। ਨਾ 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 ਨਾ, ਬਿਲਕੁਲ ਹੀ ਨਹੀਂ। ਇਹ ਤਾਂ ਮੇਰੇ ਖਿਆਲ 'ਚ ਹੁਣ ਚਮਕੀਲੇ ਦੀ ਫਿਲਮ ਵੀ ਬਣੀ, ਉਹਦੇ 'ਚ ਵੀ ਐ ਲਿਖਿਆ ਵੀ ਮਾਣਕ ਨੇ ਮਤਲਬ ਅਮਰਜੀਤ ਨੂੰ ਚਮਕੀਲੇ ਕੋਲ ਭੇਜਿਆ ਗਾਉਣ ਵਾਸਤੇ। ਦੇਖੀ ਫਿਲਮ ਤੁਸੀਂ?
ਹਾਂ, ਫਿਲਮ ਵੇਖੀ ਹੈ ਜੀ ਮੈਂ, ਪਹਿਲਾਂ ਪੰਜਾਬੀ 'ਚ ਵੀ ਆਈ, ਹੁਣ ਹਿੰਦੀ 'ਚ ਵੀ ਆਈ ਸੀਗੀ।
ਹਾਂ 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 ਹਾਂ।
ਅੱਛਾ, ਕੋਈ ਆਪਸ ਵਿੱਚ ਵਧੀਆ ਪਿਆਰ ਸੀ ਚਮਕੀਲੇ ਤੇ ਕੁਲਦੀਪ ਮਾਣਕ ਦਾ?
ਮੈਂ ਕਹਿੰਦਾ ਜਿੰਨਾ ਕਹਿ ਦਈਏ ਨਾ ਵੀ ਓਨਾ ਹੀ ਪਿਆਰ ਸੀ ਉਹਨਾਂ ਨਾਲ, ਇਹ ਤਾਂ ਲੋਕ ਬਣਾਈ ਜਾਂਦੇ। ਬਾਕੀ ਤੁਸੀਂ ਇਹ ਦੇਖੋ, ਉਹ ਇੱਕ ਮਤਲਬ ਉਹ ਤਾਂ ਜੋੜੀ ਗਾਣਾ ਗਾਉਂਦੇ ਸੀ, ਇਹ ਇਕੱਲੇ ਗਾਉਂਦੇ ਸੀ, ਇਹਨਾਂ ਨੂੰ ਤਾਂ ਅਸਰ ਨਹੀਂ ਸੀ। ਤਾਂ ਹੁਣ 84 ਦੇ ਵਿੱਚ ਵੀ ਇਕੱਲੇ ਗਾਉਂਦੇ ਰਹੇ, ਉਦੋਂ ਕੋਈ ਕਲਾਕਾਰ ਬਾਹਰ ਨਹੀਂ ਸੀ ਆਉਂਦਾ।
ਹੂੰ।
ਜਦੋਂ ਮਾਣਕ ਸਾਹਿਬ ਗਾਉਂਦੇ ਰਹੇ, ਉਹਨਾਂ ਦਾ ਮਤਲਬ ਹੀ ਨਹੀਂ ਸੀ ਜੋੜੀ ਨਾਲ ਤਾਂ ਕੋਈ ਮਤਲਬ ਨਹੀਂ ਸੀ ਉਹਨਾਂ ਦਾ ਇੱਥੇ।
ਇੱਕ ਮੈਂ ਹੁਣੇ ਲਾਈਵ ਸੁਣਿਆ ਸੀਗਾ, ਮਤਲਬ ਇੰਟਰਵਿਊ ਦੇਖੀ ਸੀ, ਉਹਦੇ ਵਿੱਚ ਕਹੀ ਜਾਂਦੇ ਸੀ ਵੀ ਇੱਕ ਸਟੇਜ ਤੇ chamkila ਗਾ ਕੇ ਮਤਲਬ ਉਤਰਿਆ ਹੁੰਦਾ ਹੈਗਾ, ਤੇ ਉਦੋਂ ਬਾਅਦ ਜਦੋਂ ਕੁਲਦੀਪ ਮਾਣਕ ਸਟੇਜ ਤੇ ਚੜ੍ਹਦੇ ਨੇ ਤਾਂ ਲੋਕ ਕਹਿੰਦੇ ਹੱਥ ਲਾ ਦਿੰਦੇ ਨੇ ਵੀ ਅਸੀਂ ਤਾਂ ਚਮਕੀਲੇ ਨੂੰ ਸੁਣਨਾ।
ਹੂੰ ਹਾਂ ਹਾਂ ਹੂੰ। ਇਹ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਹੈ। ਜਦੋਂ ਕੋਈ ਵੀ ਨਾ ਮਤਲਬ ਕਿਸੇ ਸਮੇਂ ਤੇ ਕਿਸੇ ਕਲਾਕਾਰ ਦਾ ਕੋਈ ਚੜ੍ਹਾਈ ਹੁੰਦੀ ਹੈ, ਉਦੋਂ ਜਿਹੜਾ ਸਿੰਗਰ ਉਹਨਾਂ ਨੂੰ ਵਧੀਆ ਲੱਗਦਾ ਹੈ, ਹੋ ਸਕਦਾ ਉਸ ਟਾਈਮ ਤੇ ਉਹਨਾਂ ਨੂੰ ਕੋਈ ਨਾ ਚੰਗਾ ਲੱਗਿਆ, ਅਗਲੇ ਉੱਠ ਕੇ ਤੋਂ ਚਲੇ ਗਏ ਹੁਣ ਵੀ ਅਸੀਂ ਨਹੀਂ ਸੁਣਨਾ, ਵੀ ਹੋਰ ਉਹਨਾਂ ਨੂੰ chamkila ਵਧੀਆ ਲੱਗਿਆ ਹੋਵੇ। ਇਹਦੇ ਵਿੱਚ ਕੋਈ ਗੁੱਸੇ ਵਾਲੀ ਗੱਲ ਨਹੀਂ ਹੈਗੀ।
ਹੂੰ
ਇਹ ਤਾਂ ਅਸੀਂ ਕਦੋਂ ਬਾਘੇ ਪੁਰਾਣੇ ਇੱਕ ਅਸੀਂ ਪ੍ਰੋਗਰਾਮ ਤੇ ਗਏ, ਸਾਡੇ ਦੋਸਤ ਸੀਗੇ ਇੱਥੇ ਮੋਗਾ ਰੋਡ ਤੇ, ਉਹਨਾਂ ਦੇ ਸੈਲਰ ਸੁਲਰ ਵਧੀਆ ਹੈ।
ਤੇ ਸੁਰਿੰਦਰ ਸ਼ਿੰਦਾ ਰਣਜੀਤ ਮਨੀ ਦਾ ਉਸਤਾਦ ਹੈ ਸ਼ਿੰਦਾ ਜੀ।
ਹਾਂਜੀ,
ਤੇ ਸ਼ਿੰਦਾ ਜੀ ਤੇ ਰਣਜੀਤ ਮਨੀ ਦਾ ਮਤਲਬ ਪ੍ਰੋਗਰਾਮ ਸੀ ਇਕੱਠਾ।
ਠੀਕ ਹੈ ਜੀ।
ਸ਼ਿੰਦਾ ਜੀ ਨੇ ਮੇਰੇ ਖਿਆਲ 'ਚ ਵੀ ਘੰਟਾ ਤਾਂ ਲਾਇਆ ਨਹੀਂ ਹੋਣਾ, ਅੱਧਾ ਪੌਣਾ ਘੰਟਾ ਲਾਇਆ ਹੋਣਾ। ਤੇ ਉਹ ਬਾਈ ਮਨੀ, ਰਣਜੀਤ ਮਨੀ ਚਲਿਆ ਗਿਆ ਉੱਥੇ ਵੀ ਚੱਲ ਵੀ ਉਸਤਾਦ ਜੀ ਦੇ ਨਾਲ ਬਹਿੰਦੇ ਆ, ਵੀ ਉਹ ਤਾਂ ਆਪਦੇ ਗਏ ਸੀ ਉਸਤਾਦ ਦੇ ਤੌਰ ਤੇ।
ਹੂੰ
ਤੇ ਲੋਕਾਂ ਨੇ ਰੌਲਾ ਪਾਤਾ ਵੀ ਸ਼ਿੰਦੇ ਨੂੰ ਬੰਦ ਕਰੋ, ਵੀ ਮਤਲਬ ਰਣਜੀਤ ਮਨੀ ਲਾਓ। ਰਣਜੀਤ ਕਹਿੰਦਾ ਵੀ ਮੈਂ ਸੌਰੀ ਹਾਂ, ਮੈਂ ਤਾਂ ਮਾਫੀ ਮੰਗਦਾ ਵੀ ਮੈਂ ਆ ਕੀ ਗਲਤੀ ਕੀਤੀ, ਵੀ ਮੇਰੇ ਤਾਂ ਉਸਤਾਦ ਦੇ ਚਿੱਤ ਚ ਆਇਆ ਜੋ ਵੀ ਇੱਕ ਨਹੀਂ ਬਾਹਲਾ ਵੱਡਾ ਕਲਾਕਾਰ ਬਣ ਗਿਆ।
ਹੂੰ
ਕਈ ਵਾਰੀ ਨਾ ਇਹ ਗੱਲਾਂ ਹੋ ਜਾਂਦੀਆਂ ਜਦੋਂ ਕੋਈ ਮੌਕੇ ਦੀ ਗੱਲ ਹੁੰਦੀ।
ਹਾਂ, ਜਿਵੇਂ ਤੁਸੀਂ ਹੁਣ ਤੁਹਾਡੀ ਇੰਨੀ ਉਮਰ ਹੈ, ਤੁਸੀਂ ਸਾਰਾ ਕੁਝ ਅੱਖੀਂ ਦੇਖਿਆ ਹੋਇਆ ਨਾ। ਅੱਜ ਕੱਲ੍ਹ ਦੇ ਲੋਕ ਵਹਿਮ ਪਾਲੀ ਬੈਠੇ ਆ, ਕੁਛ ਕਹਿੰਦੇ ਵੀ ਸੁਰਿੰਦਰ ਸ਼ਿੰਦੇ ਤੇ ਕੁਲਦੀਪ ਮਾਣਕ ਨੇ chamkila ਮਰਵਾਤਾ ਜਾਂ ਐਵੇਂ ਕਰਤਾ, ਹੈ ਨਾ।
ਹਾਂਜੀ ਹਾਂਜੀ ਹਾਂਜੀ। ਨਾ ਤੁਸੀਂ ਦੱਸੋ ਉਹਨਾਂ ਦਾ ਕੀ ਖਾਂਦਾ ਸੀ ਉਹ? ਹਰ ਇੱਕ ਇਨਸਾਨ ਆਪਣਾ ਆਪਣੀ ਕਿਸਮਤ ਖਾਂਦਾ ਹੈ। ਉਹ ਕਿਹੜਾ ਕੋਈ ਇਹੋ ਜਿਹਾ ਹੈਗੇ ਸੀ ਵੀ ਕੋਈ ਬੰਦਾ ਚੋਰੀ ਕਰਕੇ ਲੈ ਕੇ, ਕਿਸੇ ਆਵਾਜ਼ ਤਾਂ ਕੋਈ ਖੋਹ ਹੀ ਨਹੀਂ ਸਕਦਾ ਨਾ।
ਹੂੰ ਹਾਂ, ਹਿੱਟ ਮਾਣਕ ਸਾਹਿਬ ਵੀ ਉਹਨੇ ਸੀ, ਉਹਨੇ chamkila ਹਿੱਟ ਸੀ।
ਇਹ ਹਾਂ ਹਾਂ, ਇਹ ਤਾਂ ਕੋਈ ਮਤਲਬ ਉਹ ਗਾਇਕੀ ਆਪਣਾ ਦੁਗਾਣਾ ਜੋੜੀ ਦੇ ਵਿੱਚ ਆਪਦੇ ਵਧੀਆ ਸੀਗੇ, ਆਪਦਾ ਸਿੰਗਲ ਸੀਗੇ, ਇਹਨਾਂ ਤਾਂ ਮਤਲਬ ਹੀ ਨਹੀਂ ਸੀ ਇਸ ਗੱਲ ਤੋਂ। ਤੇ ਸ਼ਿੰਦਾ ਸਾਹਿਬ ਵੀ ਇਕੱਲੇ ਵੀ ਵਧੀਆ ਗਾਉਂਦੇ ਸੀ, ਜੋੜੀ ਵੀ ਵਧੀਆ ਗਾਉਂਦੇ ਸੀ।
ਹੂੰ।
ਇਹ ਤਾਂ ਐਵੇਂ ਲੋਕਾਂ ਦੇ ਵਹਿਮ ਪਾਲੇ ਵੇ, ਇਹ ਤਾਂ ਹੈ ਹੀ ਨਹੀਂ ਇਹੋ ਜਿਹੀ ਗੱਲ। ਸਗੋਂ ਜਦੋਂ ਚਮਕੀਲੇ ਦੀ ਡੈਥ ਹੁੰਦੀ ਹੈ, ਤੁਸੀਂ ਦੇਖਿਆ ਹੋਣਾ ਸਭ ਤੋਂ ਪਹਿਲਾਂ ਚਾਚਾ ਜੀ ਮਾਣਕ ਹੀ ਗਏ ਸੀ ਉੱਥੇ, ਹੋਰ ਕੋਈ ਸਿੰਗਰ ਗਿਆ ਵੀ ਨਹੀਂ ਸੀਗਾ।
ਅੱਛਾ, ਜੋ ਚਮਕੀਲੇ ਦੀ ਡੈਥ ਹੋਈ ਸੀ।
ਹਾਂ, ਜਦੋਂ ਲੋਕ ਡਰਦੇ ਜਾਂਦੇ ਸੀ, ਲਾਸ਼ ਲੈ ਕੇ ਹੀ ਆਏ ਸੀ ਸਗੋਂ। ਇਹ ਤਾਂ ਐਵੇਂ ਲੋਕਾਂ ਨੇ ਵਹਿਮ ਬਣਾਏ ਹੋਏ।
ਠੀਕ ਆ।
ਬਾਕੀ ਇਹ ਤਾਂ ਯਾਰ ਇੱਕ ਪਰਿਵਾਰ ਵਾਂਗੂ ਰਹਿੰਦੇ ਹੁੰਦੇ ਸੀ।
ਹੂੰ।
ਜਦੋਂ ਮੈਂ ਤੁਹਾਨੂੰ ਦੱਸਦਾ ਨਾ, ਜਦੋਂ ਮੈਂ ਉੱਥੇ ਪੰਜਵੀਂ ਕਲਾਸ ਤੋਂ ਲੈ ਕੇ ਅੱਠਵੀਂ ਤੱਕ ਪੜ੍ਹਿਆ ਥਰੀਕੇ, ਇਹਨਾਂ ਜਦੋਂ ਪ੍ਰੋਗਰਾਮ ਹੁੰਦੇ ਰਾਜਸਥਾਨ ਵੱਲ, ਬਠਿੰਡੇ ਵੱਲ, ਦਦਾਰ ਸੰਧੂ, ਸਰਜੀਤ ਸਾਹਿਬ ਤੇ ਕਈ ਵਾਰ chamkila ਤੇ ਸ਼ਿੰਦਾ ਜੀ, ਚਾਰ ਪੰਜ ਗੱਡੀਆਂ ਵੈਸਟਰ ਕਾਰਾਂ ਹੀ ਹੁੰਦੀਆਂ ਤਕਰੀਬਨ। ਆਪਣੇ ਥਰੀਕਿਓਂ ਬਾਹਰ ਚ ਤੁਰਦੀਆਂ ਵੀ ਆਜੋ ਜਰਾ ਉਸ ਇਲਾਕੇ ਚੱਲਣਾ, ਆਪਾਂ ਉੱਥੇ ਤੱਕ ਇਕੱਠੇ ਚੱਲਦੇ ਹਾਂ।
ਠੀਕ ਆ।
ਐਂ ਹੁੰਦਾ ਸੀ ਨਾ, ਵਧੀਆ ਪਿਆਰ ਹੁੰਦਾ ਸੀ, ਕੋਈ ਗੱਲ ਹੀ ਨਹੀਂ ਸੀ ਇਹੋ ਜਿਹੀ।
ਇਕੱਠੇ ਬੈਠਦੇ ਉੱਠਦੇ ਸੀ।
ਇੱਕ ਗੱਡੀ 'ਚ ਸਿੰਗਰਾਂ ਨੇ ਬਹਿ ਜਾਣਾ, ਬਾਕੀਆਂ ਨੂੰ ਸਾਜੀਆਂ 'ਚ ਬਿਠਾ ਦੇਣਾ, ਚਾਰ ਗੱਡੀਆਂ ਚਾਰੇ ਜਾਣੇ ਇੱਕ, ਚਾਰੇ ਸਿੰਗਰ ਇੱਕ ਗੱਡੀ 'ਚ ਬਹਿ ਜਾਂਦੇ।
ਠੀਕ ਹੈ ਜੀ।
ਹਾਂ ਵੀ ਆਜੋ ਯਾਰ ਗੱਲਾਂ ਬਾਤਾਂ ਮਾਰਦੇ ਰਹੇ।
ਜਿਵੇਂ ਜਿਵੇਂ ਕਿਸੇ ਦਾ ਮਤਲਬ ਅਖਾੜਾ ਲਾਉਣ ਦਾ ਪਿੰਡ ਆ ਜਾਂਦਾ,
ਜਿੱਥੇ ਜਿਹੜੇ ਜਿਹੜੇ ਅੱਡੋ ਅੱਡੀ ਪਿੰਡਾਂ ਤੇ ਜਿੱਥੋਂ ਇਕੱਠੇ ਅੱਡੋ ਅੱਡੀ ਹੋਣਾ ਹੋ ਜਾਂਦੇ ਬਸ ਆ ਕੇ ਹਾਂ ਉੱਧਰ ਜਾ ਵੜਨਾ।
ਉਵੇਂ ਉਤਰ ਜਾਂਦੇ। ਅੱਛਾ, chamkila ਤਾਂ ਨਹੀਂ ਆਇਆ ਇਸ ਘਰ ਵਿੱਚ?
ਕਿਤੇ ਇੱਥੇ ਨਹੀਂ ਆਏ, ਇੱਥੇ ਨਹੀਂ।
ਇੱਥੇ ਨਹੀਂ ਆਏ, ਅਮਰਜੋਤ ਹੀ ਆਇਆ।
ਅਮਰਜੋਤ ਤਾਂ ਬਹੁਤ ਵਾਰੀ ਆਈ ਹੈ।
ਇੱਥੇ ਮਾਣਕ ਸਾਹਿਬ ਨਾਲ ਰਿਆਜ਼ ਕਰਦੇ ਰਹੇ ਆ।
ਅਮਰਜੀਤ ਨੇ ਤਾਂ ਮਤਲਬ ਤੰਦੂਰ ਤੇ ਰੋਟੀਆਂ ਵੀ ਲਾਈਆਂ, ਇੱਥੇ ਤੰਦੂਰ ਹੁੰਦਾ ਸੀ ਸਾਡਾ, ਤੰਦੂਰ ਤੇ ਰੋਟੀਆਂ ਵੀ ਲਾ ਕੇ ਗਈ।
ਅਮਰਜੋਤ ਹੀ।
ਹਾਂ ਜੀ ਹਾਂ।
ਠੀਕ ਆ।
ਹੂੰ।
ਅੱਛਾ, ਐਂ ਦੱਸੋ ਜੀ, ਮਾਣਕ ਸਾਹਿਬ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਕਿਵੇਂ?
ਮਤਲਬ ਵੀ ਜੋ ਇੱਕ ਤਾਂ ਚਲੋ ਪਹਿਲਾਂ ਸੀ ਤੁਸੀਂ ਸਾਰੇ ਇਕੱਠੇ ਰਹਿੰਦੇ ਸੀਗੇ, ਵੀ ਉਦੋਂ ਬਾਅਦ ਦਾ ਪਰਿਵਾਰ ਹੈ।
ਹਾਂਜੀ ਹਾਂਜੀ। ਅੱਛਾ ਜੀ।
ਇਹ ਇੱਕੇ ਬੱਚਾ ਮਾਣਕ ਸਾਹਿਬ ਦਾ?
ਹਾਂਜੀ, ਇੱਕ ਜੁੱਧਵੀਰ ਹੈ, ਇੱਕ ਸਾਡੀ ਭੈਣ ਆ ਸ਼ਕਤੀ ਮਾਣਕ।
ਅੱਛਾ, ਦੋ ਬੱਚੇ ਸੀ ਮਾਣਕ ਸਾਹਿਬ ਦੇ।
ਦੋ ਬੱਚੇ ਆ, ਹਾਂਜੀ ਹਾਂਜੀ ਹਾਂ।
ਤੁਹਾਡੀ ਸੁਰਤ ਵੇਲੇ ਇੱਥੇ ਸੀ, ਉਦੋਂ ਵਿਆਹ ਕਰਾਏ ਤੋਂ ਬਾਅਦ ਗਏ ਹੈ ਨਾ?
ਨਹੀਂ ਨਹੀਂ, ਵਿਆਹ ਵੀ ਉੱਥੇ ਜਾ ਕੇ ਕਰਾਇਆ, ਉਦੋਂ ਪੂਰਾ ਮਸ਼ਹੂਰ ਸੀ, ਉਦੋਂ ਇਹਨਾਂ ਦੇ ਗੀਤ ਆਏ ਵੇ ਹੁੰਦੇ ਤੇ ਆਹ ਟਿੱਲੇ ਵਾਲਿਆ ਮਿਲਾ ਦੇ ਜੱਟੀ ਹੀਰ ਨੂੰ ਤੇਰਾ ਕਿਹੜਾ ਮੁੱਲ ਲੱਗਦਾ।
ਉੱਥੇ ਦਫ਼ਤਰ ਹੁੰਦਾ ਸੀ ਲੁਧਿਆਣੇ, ਤੇ ਉੱਥੇ ਰਹਿਣ ਲੱਗ ਗਏ।
ਉੱਥੇ ਦਫ਼ਤਰ ਹੁੰਦਾ ਸੀ ਲੁਧਿਆਣੇ, ਤੇ ਉਹ ਉੱਥੇ ਹੀ ਮਤਲਬ ਰਹਿਣ ਲੱਗੇ, ਉੱਧਰ ਹੀ ਰਿਸ਼ਤਾ ਵੀ ਉੱਧਰ ਹੀ ਹੋਇਆ ਲੁਧਿਆਣਾ ਸਾਈਡ ਹੀ।
ਠੀਕ ਹੈ ਜੀ।
ਹਾਂਜੀ ਹਾਂ ਹਾਂ, ਰਾਜਗੜ੍ਹ ਦਮਾ ਪਿੰਡ, ਉੱਥੇ ਹੀ ਵਿਆਹ ਹੋਇਆ ਸੀ ਇਹਨਾਂ ਦਾ। ਇੱਥੇ ਤਾਂ ਮੈਂ ਤੁਹਾਨੂੰ ਦੱਸਿਆ ਵੀ ਇੱਥੇ ਤਾਂ ਪਰਿਵਾਰ ਸੀ ਜਿਹੜਾ ਮੇਰੇ ਦਾਦੀ ਜੀ ਹੁੰਦੇ ਸੀ, ਤੇ ਮਤਲਬ ਮੇਰੇ ਚਾਚਾ ਜੀ ਤਾਂ ਮੇਰੇ ਸਾਲ 'ਚ ਦੱਸਦੇ ਹੁੰਦੇ ਵੀ 2 ਸਾਲ ਦੇ ਖਨੇ 1.5 ਸਾਲ ਦੇ ਸੀ ਜਦੋਂ ਮਤਲਬ ਮੇਰੇ ਦਾਦਾ ਜੀ ਦੀ ਡੈਥ ਹੋ ਗਈ ਸੀ।
ਠੀਕ ਹੈ ਜੀ।
ਉਦੋਂ ਬਾਅਦ ਫਿਰ ਮੇਰੇ ਪਾਪਾ ਜੀ ਹੋਣਾ ਤੇ ਮੇਰੇ ਦਾਦੀ ਜੀ, ਮਤਲਬ ਇਹਨਾਂ ਨੇ ਮਤਲਬ ਉਹਨਾਂ ਨੂੰ ਮਤਲਬ ਪਾਲਿਆ, ਪੜ੍ਹਾਇਆ ਲਿਖਾਇਆ ਇਹਨਾਂ ਨੇ ਸਾਰਾ।
ਅੱਛਾ, ਮਾਣਕ ਸਾਹਿਬ ਤਾਂ ਚਲੋ ਕੋਈ ਉਹ ਨਹੀਂ ਹੈਗਾ ਵੀ ਬਹੁਤ ਵੱਡੇ ਕਲਾਕਾਰ ਹੋਏ ਨੇ, ਉਹਨਾਂ ਦੇ ਪਰਿਵਾਰ 'ਚ ਹੁਣ ਕੌਣ ਕੌਣ ਗਾਉਂਦਾ ਹੈ?
ਜੀ ਜੀ। ਸਾਡੇ ਪਰਿਵਾਰ ਦੇ ਵਿੱਚੋਂ ਤਕਰੀਬਨ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸਾਰੇ ਹੀ ਕੇ ਗਾਉਂਦੇ ਕਿ ਮੇਰਾ ਵੱਡਾ ਵੀਰ ਮੇਸ਼ੀ ਮਾਣਕ, ਮੈਥੋਂ ਵੱਡੇ ਆ ਉਹ ਵੀ ਕਾਫੀ ਮਸ਼ਹੂਰ ਹੋਏ ਸੀ ਉਦੋਂ।
ਹਾਂਜੀ।
ਚਾਚਾ ਜੀ ਦੀਆਂ ਕੈਸਟਾਂ ਆਈਆਂ ਸੀਗੀਆਂ ਦੋ ਗੱਭਰੂ ਪੰਜਾਬ ਦੇ, ਉਹਨਾਂ ਦੇ ਵਿੱਚ ਵੀ ਉਹਦਾ ਗੀਤ ਆਇਆ ਸੀਗਾ, ਨਿੱਤ ਨਾ ਜੰਮਦੇ ਸੂਰਮੇ ਕੋਈ ਬਿਰਲਾ ਜੰਮਦੀ ਮਾਂ। ਇਹ ਗੀਤ ਸੁਣਿਆ ਹੋਣਾ, ਹੋ ਸਕਦਾ ਤੁਸੀਂ ਵੀ ਸੁਣਿਆ ਹੋਣਾ।
ਹਾਂਜੀ ਹਾਂਜੀ।
ਅਤੇ ਬਾਕੀ ਮੇਰੇ ਚਾਚਾ ਜੀ ਰਫੀਕ ਮੁਹੰਮਦ ਜਿਹੜੇ ਚਾਚੇ ਮਾਣਕ ਤੋਂ ਵੱਡੇ, ਉਹਨਾਂ ਦੇ ਦੋਨੇ ਬੇਟੇ ਪ੍ਰਗਟ ਖਾਨ, ਉਹਦਾ ਪ੍ਰਗਟ ਖਾਨ ਦਾ ਗੀਤ ਬਹੁਤ ਮਸ਼ਹੂਰ ਹੋਇਆ ਸੀ, ਲਿਖ ਚਿੱਠੀਆਂ ਕਿੱਧਰ ਨੂੰ ਪਾਵਾਂ ਐਡਰੈਸ ਤੇਰਾ ਗੁੰਮ ਹੋ ਗਿਆ, ਬਹੁਤ ਮਸ਼ਹੂਰ ਹੋਏ ਸੀ ਗੀਤ ਉਹਨਾਂ ਦੇ।
ਹੂੰ।
ਆਪਣਾ ਜਗਦੇਵ ਖਾਨ ਹੈ, ਉਹ ਜਗਦੇਵ ਖਾਨ ਦੇ ਵੀ ਮੇਰੇ ਖਿਆਲ 'ਚ ਵੀ ਮੈਨੂੰ ਲੱਗਦਾ ਵੀ ਗਿਣਤੀ ਤੋਂ ਬਾਹਰ ਹੀ ਕੈਸਟਾਂ, 25-30 ਕੈਸਟ ਉਹਦੇ ਮਤਲਬ ਗੀਤ ਗੂਤ ਕਾਫੀ ਚੰਗੇ ਹੋ ਗਏ ਉਹਦੇ, ਬਹੁਤ ਵਧੀਆ, ਬਹੁਤ ਹੀ ਵਧੀਆ, ਦੋਨੇ ਭਰਾ ਹੀ ਬੜੇ ਵਧੀਆ ਨੇਚਰ ਦੇ ਬੰਦੇ ਨੇ। ਅਤੇ ਬਾਕੀ ਜੁੱਧਵੀਰ ਦਾ ਤਾਂ ਤੁਹਾਨੂੰ ਪਤਾ ਹੀ ਹੈ ਸਾਰਾ।
ਹੂੰ।
ਅਤੇ ਉਸ ਤੋਂ ਬਾਅਦ ਫਿਰ ਹੁਣ ਮੇਰੇ ਬੇਟੇ ਹੈ ਇੱਕ, ਮੇਰਾ ਭਤੀਜਾ ਸਟੀਵਨ ਮਾਣਕ, ਮੇਰਾ ਬੇਟਾ ਜੁਗਜੀਵ ਅਤੇ ਰੋਜ਼ਵੀਰ ਮਾਣਕ। ਰੋਜ਼ਵੀਰ ਤਾਂ ਇਸ ਟਾਈਮ 'ਤੇ ਮਤਲਬ ਚੰਗੇ ਚੰਗੇ ਸਿੰਗਰਾਂ ਨਾਲ, ਚੋਟੀ ਦੇ ਸਿੰਗਰਾਂ ਨਾਲ ਮਤਲਬ ਕਿ ਐਂਕਰਿੰਗ ਵੀ ਕਰਦਾ ਹੈ ਅਤੇ ਨਾਲ ਉਹਨਾਂ ਦੇ ਸਹਾਇਕ ਗਾਇਕ ਦੇ ਤੌਰ 'ਤੇ ਵੀ ਮਤਲਬ ਜਾਂਦਾ, ਸਟੇਜ ਸ਼ੋਅ ਕਰਦਾ ਨਾਲ ਉਹਨਾਂ ਦੇ।
ਹੂੰ।
ਆਪਣਾ ਹਜੇ ਇਮੇਜ ਨਹੀਂ ਉਹਨਾਂ ਦਾ ਬਣਿਆ, ਨਾ ਜੁਗਜੀਵ ਦਾ ਨਾ ਰੋਜ਼ਵੀਰ ਦਾ, ਕਿਉਂਕਿ ਮਤਲਬ ਇਹਦੇ ਵਿੱਚ ਵਡਿਆਈ ਜੀ ਮਾਰਨੀ ਤਾਂ ਮਾੜੀ ਗੱਲ ਹੁੰਦੀ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਹੈ ਤੁਸੀਂ ਜਾਂਗੇ ਜੋ 15-20 ਲੱਖ ਰੁਪਈਆ ਇੱਕ ਟਰੈਕ 'ਤੇ ਲੱਗ ਜਾਂਦਾ।
ਹੂੰ ਹੂੰ। ਬਿਲਕੁਲ ਹੀ।
ਸਾਡੀ ਉਹ ਪਹੁੰਚ ਤੋਂ ਬਾਹਰ ਹੈ। ਆਵਾਜ਼ ਬੱਚਿਆਂ ਦੀ ਵਧੀਆ ਹੈ ਅਤੇ ਆਵਾਜ਼ ਜ਼ਰੂਰ ਹੈਗੀ, ਪੈਸਾ ਹੈ ਨਹੀਂ ਸਾਡੇ ਕੋਲ ਲਾਉਣ ਉੱਪਰ। ਅਤੇ ਉਹ ਮਤਲਬ ਅਸੀਂ ਅੱਗੇ ਵੀ ਇੱਕ ਵਾਰੀ ਗੱਲ ਹੋਈ ਸੀ ਵੀ ਜੇ ਕੋਈ ਚੰਗੀ ਕੋਈ ਕੰਪਨੀ ਵਾਲਾ ਜਾਂ ਕੋਈ ਬੰਦਾ ਕੋਈ ਮਾਣਕ ਸਾਹਿਬ ਦੇ ਨਾਂ ਨੂੰ ਉਸੇ ਤਰ੍ਹਾਂ ਜਿੰਦਾ ਉਹਦੀ ਕੋਲ ਨੂੰ ਰੱਖਣਾ ਚਾਹੁੰਦਾ ਅਤੇ ਮਤਲਬ ਕਿ ਇਹਨਾਂ ਨਾਲ ਸੰਪਰਕ ਕਰਕੇ, ਅਤੇ ਉਹ ਨਹੀਂ ਅਸੀਂ ਕਿਸੇ ਤੋਂ ਕਿਸੇ ਤਰ੍ਹਾਂ ਦੀ ਕੋਈ ਹੈਲਪ ਮੰਗਦੇ।
ਹੂੰ।
ਅਸੀਂ ਕਹਿੰਦੇ ਵੀ ਚੱਲ ਬੱਚਿਆਂ ਦੀ ਆਵਾਜ਼ ਨੂੰ ਅੱਗੇ ਲਿਆਉਣ ਤਾਂ ਵਧੀਆ ਗੱਲ ਹੈ ਕੋਈ, ਬਹੁਤ ਹੀ ਵਧੀਆ ਆਵਾਜ਼ ਇਹਨਾਂ ਦੀ।
ਹੂੰ। ਬਿਲਕੁਲ।
ਹਾਂਜੀ।
ਅੱਛਾ, ਹਸਨ ਮਾਣਕ ਵੀ ਆਉਂਦਾ ਰਹਿੰਦਾ ਜੀ ਇੱਥੇ?
ਹਾਂ, ਹਸਨ ਮਾਣਕ ਮਤਲਬ ਉਹਦਾ ਨਾਨਕਾ ਘਰ ਹੈ, ਇਹ ਸਾਡੇ ਮਤਲਬ ਭਾਣਜਾ ਹੀ ਹੈ ਮਤਲਬ। ਅਤੇ ਮੇਰੇ ਚਾਚਾ ਜੀ ਰਫੀਕ ਹੈ ਜਿਹੜਾ, ਉਹਨਾਂ ਦਾ ਸਕਾ ਦੋਹਤਾ, ਸਾਡਾ ਵੀ ਮਤਲਬ ਅਸੀਂ ਮਾਮੇ ਆ ਉਹਦੇ। ਸਕਿਆਂ ਵਿੱਚ ਕੀ ਫਰਕ ਹੁੰਦਾ, ਚਾਚੇ ਤਾਇਆਂ ਦੇ ਪੁੱਤ ਦਾ ਦੋਹਤਾ ਤਾਏ ਦਾ ਹੋਵੇ ਚਾਹੇ ਕੋਈ ਗੱਲ ਹੁੰਦੀ।
ਹੂੰ। ਅੱਛਾ ਅੱਛਾ, ਇੱਕ ਉਹਦੇ ਬਾਰੇ ਦੱਸੋ ਜੀ, ਕਰਮਜੀਤ ਅਨਮੋਲ ਬਾਰੇ, ਵੀ ਇੱਥੇ ਜਦੋਂ ਆਏ ਨੇ ਉਹ ਕਿੰਨਾ ਕੁ ਟਾਈਮ ਰਹੇ ਨੇ?
ਕਰਮਜੀਤ ਅਨਮੋਲ ਮੈਨੂੰ ਸੰਨ ਤਾਂ ਨਹੀਂ ਯਾਦ, ਉਹ ਵੈਸੇ ਇੱਥੇ ਨਾ ਉਹ ਆਏ ਸੀ ਆਪਣਾ ਛੇਵੀਂ ਕਲਾਸ 'ਚ ਪੜ੍ਹਦੇ ਸੀ ਜਦੋਂ ਗੰਢੂਏ, ਮੈਂ ਉਹਨਾਂ ਦੇ ਪਿੰਡ ਪ੍ਰੈਕਟਿਸ ਕਰਦਾ ਹੁੰਦਾ ਸੀ। ਅਤੇ ਉਹਨਾਂ ਦਾ ਵੱਡਾ ਭਰਾ ਸੀ ਬਲਵਿੰਦਰ, ਅਸੀਂ ਉਹਨੂੰ ਨੀਲੂ ਨੀਲੂ ਕਹਿੰਦੇ ਹੁੰਦੇ ਸੀ।
ਹੂੰ।
ਉਹ ਅਸੀਂ ਦੋਨਾਂ ਨੇ ਰਾਏ ਕਰੀ, ਕਿਉਂਕਿ ਕਰਮਜੀਤ ਦੇ ਮਤਲਬ ਪਰਿਵਾਰ ਦੇ ਵਿੱਚ ਉੱਥੇ ਪੁਰਾਣੇ ਬਜ਼ੁਰਗਾਂ ਬਾਰੇ ਤਾਂ ਮੈਨੂੰ ਇੰਨੇ ਨੌਲੇਜ ਨਹੀਂ, ਨਵਿਆਂ ਦੇ ਵਿੱਚੋਂ ਨਾ ਕੋਈ ਗਾਇਕੀ ਗੁਇਕੀ ਵੱਲ ਵਗੈਰਾ ਇੰਨਾ ਹੈ ਨਹੀਂ ਧਿਆਨ। ਇਹ ਜਦੋਂ ਮਤਲਬ ਸਕੂਲ ਆਉਂਦਾ ਜਾਂਦਾ, ਘਰੇ ਤੁਰਿਆ ਫਿਰਦਾ, ਜਿਹੜੀਆਂ ਚਾਚਾ ਜੀ ਦੇ ਗੀਤ ਮਤਲਬ ਉਹਨੇ ਗਾਉਂਦੇ ਨੇ, ਤੁਰਿਆ ਤੁਰਦੇ ਨੇ, ਮਤਲਬ ਗਾਉਂਦੇ ਫਿਰਨਾ।
ਹੂੰ ਹੂੰ
ਜਿਵੇਂ ਚਾਚੇ ਦੇ ਗੀਤ ਗਾ, ਮਾਂ ਹੁੰਦੀ ਆ ਮਾਂ, ਤੇ ਭੂਆ ਦੇ ਕੋਲੇ ਖੜ ਕੇ ਮਾਂ ਹੁੰਦੀ ਆ ਮਾਂ, ਬੀਬੀ ਰੋਟੀ ਪਾ ਦੇ, ਐਂ ਕਰਕੇ, ਮਤਲਬ ਇਸ ਤਰ੍ਹਾਂ ਦੀ ਸੁਭਾਅ ਸੀਗੀ ਇਹਨਾਂ ਦਾ ਕਰਮਜੀਤ ਅਨਮੋਲ।
ਕਰਮਜੀਤ ਅਨਮੋਲ।
ਕਿਉਂ ਰਹਿੰਦਾ ਮੈਂ ਰਿਹਾ ਉੱਥੇ, ਇਹਨੇ ਐਂ ਕਹਿਣਾ ਮਤਲਬ ਮਾਂ ਹੁੰਦੀ ਆ ਮਾਂ, ਬੀਬੀ ਰੋਟੀ ਪਾ ਦੇ ਮੈਨੂੰ।
ਹੂੰ
ਤੇ ਐਂ ਜਿਹੜੀ ਹੱਸਦੇ ਖੇਡੇ, ਮੈਂ ਕਿਹਾ ਨੀਲੂ ਨੂੰ, ਮੈਂ ਕਿਹਾ ਯਾਰ ਵੀ ਕਰਮੀ ਦੀ ਆਵਾਜ਼ ਵਧੀਆ ਤੇ ਆਪਾਂ ਨੂੰ ਜਲਾਲ ਛੱਡ ਦਈਏ। ਤੇ ਉਹ ਕਹਿੰਦਾ ਕਿ ਠੀਕ ਆ ਜਲਾਲ ਛੱਡ, ਮੈਥੋਂ ਵੱਡਾ ਸੀ ਨੀਲੂ ਬਾਈ ਬਲਵਿੰਦਰ ਜਿਹੜਾ ਕਰਮਜੀਤ ਦਾ ਵੱਡਾ ਭਰਾ ਸੀ। ਤੇ ਉਹ ਕਹਿੰਦਾ ਚਲੋ ਉੱਥੇ ਛੱਡ ਦੇ। ਫਿਰ ਅਸੀਂ ਇੱਥੇ ਮਤਲਬ ਛੇਵੀਂ ਤੋਂ ਨੌਵੀਂ ਤੱਕ ਰਿਹਾ, ਫਿਰ ਤੇ 4 ਸਾਲ ਰਿਹਾ ਇੱਥੇ। ਫਿਰ ਇੱਥੇ ਮੇਰੇ ਪਾਪਾ ਜੀ ਹੁਣ ਕੀਰਤਨ ਵਗੈਰਾ ਕਰਦੇ ਹੁੰਦੇ, ਫਿਰ ਉਹਨਾਂ ਦੇ ਬਾਜਾ ਢੋਲਕੀ ਵਗੈਰਾ ਵਜਾਉਣਾ, ਗਾਉਣਾ ਸਾਰਾ ਕੁਛ।
ਹੂੰ
ਤੇ ਵਧੀਆ ਫਸਟ ਸਟੇਜ ਇਹਦੀ ਮੈਂ ਕਰਵਾਈ ਸੀ ਉਦੋਂ। ਮੇਰੀ ਸਿਸਟਰ ਹੈ ਪਰਮਜੀਤ, ਉਹਦਾ ਨਾਂ ਕੁੜੀ ਦਾ ਪੰਮੀ, ਪੰਮੀ ਕਹਿੰਦੇ ਅਸੀਂ। ਤੇ ਉਦੋਂ ਛੋਟੀ ਭੈਣ ਚਰਨਜੀਤ, ਉਹ ਖੇੜੀ ਪਿੰਡ ਆ ਸੰਗਰੂਰ ਦੇ ਕੋਲ, ਉੱਥੇ ਵਿਆਹੀ ਹੋਈ ਹੈ। ਤੇ ਇਹ ਪਟਿਆਲੇ ਰਹਿੰਦੀ ਹੈ ਮੇਰੀ ਭੈਣ ਪੰਮੀ। ਉਹ ਜਦੋਂ ਇਕੱਠੀਆਂ ਕੁੜੀਆਂ ਪੜ੍ਹਦੀਆਂ ਹੁੰਦੀਆਂ, ਇਹਦੀ ਸਹੇਲੀ ਦਾ ਵਿਆਹ ਸੀ। ਫਿਰ ਮੈਂ ਕਰਮਜੀਤ ਤੋਂ ਪਹਿਲਾਂ ਸਿੱਖਿਆ ਗਵਾਈ ਸੀ, ਮਤਲਬ ਸਭ ਤੋਂ ਪਹਿਲਾਂ ਨੰਦਾਂ ਤੇ।
ਠੀਕ ਹੈ ਜੀ।
ਮੈਂ ਪੇਟੀ ਵਜਾਈ, ਫਿਰ ਕਰਮਜੀਤ ਨੇ ਗਾਇਆ, ਤੇ ਇੱਕ ਮੁੰਡਾ ਢੋਲਕ ਤੇ ਸਾਡਾ ਨੱਥੂ, ਉਹਨੇ ਢੋਲਕ ਵਜਾਈ। ਉਦੋਂ ਸ਼ੁਰੂ ਕੀਤਾ ਇਹਨੇ ਸਿੱਖਿਆ ਬੋਲਣ ਤੋਂ।
ਹੁਣ ਵੀ ਆ ਜਾਂਦੇ ਆ?
ਹੁਣ ਆਹ ਮਤਲਬ ਊਂ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਮਤਲਬ ਲਾਈਫ ਹੀ ਇੰਨੀ ਬਿਜੀ ਹੋ ਜਾਂਦੀ ਹੈ ਜਦੋਂ ਬੰਦਾ, ਕਹਿਣ ਦੇ ਵਿੱਚ ਵੀ ਕੋਈ ਏਡੀ ਗੱਲ ਨਹੀਂ, ਪੰਜਾਬੀ ਫਿਲਮਾਂ ਦੇ ਵਿੱਚ ਬਹੁਤ ਹੁਣ ਤੁਹਾਨੂੰ ਪਤਾ ਵੀ ਸਿਰੇ ਦਾ ਐਕਟਰ ਹੈ।
ਹੂੰ।
ਤੇ ਵੀ ਹੁਣ ਮਤਲਬ ਉਹਨੂੰ ਵੋਟਾਂ ਵੇਲੇ ਤਾਂ ਜ਼ਰੂਰ ਆਉਂਦਾ ਰਿਹਾ, ਉਹ ਤੋਂ ਬਾਅਦ ਹੁਣ ਉਹ ਕਿਹੜਾ ਗੇੜਾ ਨਹੀਂ ਲੱਗਿਆ ਕੋਈ ਉਦੋਂ।
ਅੱਛਾ, ਉਹ ਪਿਆਰ ਕਿੱਦਾਂ ਹੈ ਜੇ ਫੋਨ ਫੋਨ ਕਰਦੇ ਹੋ, ਚੱਕ ਲੈਂਦਾ?
ਨਹੀਂ ਨਹੀਂ, ਵਧੀਆ ਚੱਕਦੇ, ਵਧੀਆ ਗੱਲਬਾਤ ਕਰਦੇ ਆ ਸਾਰੇ ਜੋ ਹੁੰਦੀ ਘਰ ਦੀ। ਇਹ ਤਾਂ, ਜਿਹੜੀ ਨਾ ਇੱਕ ਜਿਹੜੀ ਕਲਾ ਹੈ ਉਹ ਵੱਖਰੀ ਚੀਜ਼ ਹੈ, ਜਿਹੜਾ ਬਲੱਡ ਰਿਲੇਸ਼ਨ ਹੈ ਵੱਖਰੀ ਚੀਜ਼ ਹੈ, ਹਨਾ?
ਹੂੰ ਬਿਲਕੁਲ।
ਇਹ ਹੋਰ ਚੀਜ਼ ਹੈ, ਜਿਹੜੀ ਉਹ ਹੋਰ ਚੀਜ਼ ਹੁੰਦੀ ਹੈ।
ਮਾਣਕ ਸਾਹਿਬ ਤੋਂ ਸਿੱਖੇ ਨੇ ਉਹ?
ਮਤਲਬ ਸਿੱਖੇ ਤਾਂ ਨਹੀਂ ਕਹਿ ਸਕਦੇ ਆਪਾਂ।
ਹੂੰ।
ਉਹ ਮਤਲਬ ਜਦੋਂ ਤੁਹਾਨੂੰ ਪਤਾ ਵੀ ਘਰ ਦੇ ਵਿੱਚ ਕੋਈ ਜਿਹੜੀ ਚੀਜ਼ ਹੋਵੇ ਉਹਨੂੰ ਮਤਲਬ ਪਹਿਲ ਹੋ ਹੀ ਜਾਂਦੀ ਹੈ ਬੰਦੇ ਨੂੰ। ਤੇ ਇਹਨਾਂ ਦੇ ਗੀਤ ਜ਼ਰੂਰ ਗਾਉਂਦਾ ਰਿਹਾ। ਹੁਣ ਵੀ ਮਤਲਬ ਇਹਨਾਂ ਚਾਚਾ ਜੀ ਦੇ ਕੇ ਉਹ ਗੀਤ ਗਾਇਆ, ਉਹ ਆਪਣਾ ਚਾਦਰ ਕੱਢਦੀ ਹੈ ਚਾਦਰ, ਇਹਨੇ ਬਹੁਤ ਗਾਇਆ ਨੇ।
ਹਾਂ, ਚਾਦਰ, ਇੱਕ ਮਾਂ ਹੁੰਦੀ ਹੈ ਮਾਂ, ਆਪਾਂ ਅਕਸਰ ਸਟੇਜਾਂ ਤੇ ਸੁਣਦੇ ਹਾਂ।
ਮਾਂ ਹੁੰਦੀ ਹੈ ਮਾਂ, ਹਾਂ, ਕਈ ਬਹੁਤ ਸਟੇਜਾਂ ਤੇ ਬਹੁਤ ਗਾਇਆ ਨੇ। ਚਾਚਾ ਜੀ ਦੇ ਗੀਤ ਵਧੀਆ ਗਾਉਂਦਾ, ਗਾਇਕੀ ਨੂੰ ਵੀ ਵਧੀਆ ਪਸੰਦ ਕਰਦਾ। ਤੇ ਬਾਕੀ ਪਰਿਵਾਰ ਦੇ ਵਿੱਚ ਸਕੇ ਮਾਮਾ ਹੀ ਆ ਉਹਦਾ, ਫਿਰ ਉਹ ਤਾਂ ਹੈਗੀ ਹੈਗੀ ਉਹਦਾ।
ਹੂੰ, ਬਿਲਕੁਲ।
ਹਾਂਜੀ
ਮਤਲਬ ਜੋ ਮਾਣਕ ਸਾਹਿਬ ਨੇ ਬੀਜ ਬੀਜਿਆ ਸੀਗਾ, ਉਹ ਹੁਣ ਪੁੰਗ ਰਿਹਾ, ਚੱਲਦਾ ਜਾ ਰਿਹਾ ਮਤਲਬ।
ਹਾਂਜੀ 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 ਹਾਂ, ਬਿਲਕੁਲ ਬਿਲਕੁਲ ਚੱਲਦਾ ਜਾਂਦਾ ਇੱਦਾਂ।
ਬਿਲਕੁਲ ਜੀ।
ਹੁਣ
ਤਾਂ ਦੋਸਤੋ, ਇਹ ਕੁਲਦੀਪ ਮਾਣਕ ਸਾਹਿਬ ਦਾ ਘਰ ਸੀ ਤੇ ਉਹਨਾਂ ਦੇ ਭਤੀਜਾ ਜੀ ਹੈਨਾ। ਬਾਕੀ ਤੁਸੀਂ ਤਸਵੀਰਾਂ ਸਾਰੀਆਂ ਵੇਖ ਲਈਆਂ। ਮਾਣਕ ਸਾਹਿਬ ਇੱਥੇ ਹੀ ਰਹਿੰਦੇ ਸੀ, ਇੱਥੇ ਉਹਨਾਂ ਦੀ ਜਿਹੜੀ ਗਾਉਣ ਦੀ ਆਪਾਂ ਕਹਦੇ ਵੀ ਸਟਾਰਟਿੰਗ ਹੁੰਦੀ ਹੈਗੀ। ਅੱਛਾ, ਤੁਸੀਂ ਸੁਣਾਓ ਕੋਈ ਗੀਤ ਮਾਣਕ ਸਾਹਿਬ ਦਾ।
ਮਾਣਕ ਸਾਹਿਬ ਦਾ ਤਾਂ ਜਿੰਨੇ ਮਰਜ਼ੀ ਗੀਤ ਸੁਣ ਲਓ, ਕੁਛ ਉਹਨਾਂ ਦੇ ਤਾਰਾਂ ਦੀ ਮੈਂ ਆਪ ਲਿਖ ਵੀ ਲੈਂਦਾ ਥੋੜ੍ਹਾ ਬਹੁਤਾ। ਮੇਰੇ ਲਿਖੇ ਗੀਤ ਪਰ ਮੇਰਾ ਛੋਟੇ ਵੀਰ ਨੇ ਪ੍ਰਗਟ ਖਾਨ ਨੇ ਵੀ ਗਾਇਆ ਸੀ ਸ਼ਗਨ ਵਾਲੀ ਗੁੱਤ, ਉਹਦਾ ਪਹਿਲੀ ਕੈਸਟ ਸੀ, ਉਹ ਮੇਰੇ ਗੀਤ ਦੇ ਟਾਈਟਲ 'ਤੇ ਸੀਗਾ। ਮੈਂ ਆਪ ਹੀ ਲਿਖਦਾ, ਲਿਖਦੇ ਜਾਣੀ ਉਹਨਾਂ ਦੇ ਆਧਾਰ 'ਤੇ ਹੀ ਹੈ।
ਹੂੰ।
ਉਹ ਬਿਪਤਾ ਤੇ ਆਉਂਦੀ ਐ ਪਰਖ ਯਾਰ ਦੀ, ਵੀ ਜੁੱਧ ਦੇ ਮੈਦਾਨ ਵਿੱਚ ਹਥਿਆਰ ਦੀ। ਉਹ ਕੌਲੀ ਝੱਟ ਲਾਉਂਦੇ ਮਿੱਤਰ ਉਡਾਰੀਆਂ, ਵੀ ਮਰਦਾਂ ਦੇ ਪੁੱਤ ਹੀ ਨਿਭਾਉਣ ਯਾਰੀਆਂ, ਵੀ ਮਰਦਾਂ ਦੇ ਪੁੱਤ ਹੀ ਨਿਭਾਉਣ ਯਾਰੀਆਂ। ਉਹ ਸੱਚ ਕਹੇ ਬਾਗੀ ਮਿੱਤਰੋ ਜਲਾਲ ਦਾ, ਵੀ ਕੋਈ ਨਹੀਂ ਉਹ ਸੂਰਮਾ ਪੰਜਾਬ ਨਾਲ ਦਾ। ਇਹਦੇ ਵਿੱਚ ਨਾ ਮੇਰਾ ਦੋਸਤ ਹੈ ਇੱਕ ਬੂਟਾ ਸਿੰਘ ਆੜ੍ਹਤੀਆ, ਉਹਦਾ ਮੈਂ ਨਾਂ ਪਾਇਆ ਵਿੱਚ, ਤੇ ਉਹ ਮੈਨੂੰ ਕਹਿੰਦਾ ਹੁੰਦਾ, ਡਾਕਟਰ ਯਾਰ ਇਹੋ ਜਿਹੇ ਗੀਤ ਲਿਖਿਆ ਕਰ।
ਹਾਂਜੀ, ਠੀਕ ਹੈ ਜੀ।
ਉਹ ਸੱਚ ਕਹੇ ਬਾਗੀ ਮਿੱਤਰੋ ਜਲਾਲ ਦਾ, ਕੋਈ ਨਹੀਂ ਉਹ ਸੂਰਮਾ ਪੰਜਾਬ ਨਾਲ ਦਾ। ਉਹ ਜੱਗ ਉੱਤੇ ਕਾਇਮ ਬੂਟੇ ਸਰਦਾਰੀਆਂ, ਵੀ ਮਰਦਾਂ ਦੇ ਪੁੱਤ ਹੀ ਨਿਭਾਉਣ ਯਾਰੀਆਂ, ਉਹ ਮਰਦਾਂ ਦੇ ਪੁੱਤ ਹੀ ਨਿਭਾਉਣ ਯਾਰੀਆਂ।
ਕਿਆ ਬਾਤ ਹੈ ਜੀ, ਆਵਾਜ਼। ਅੱਛਾ, ਤੁਸੀਂ ਗਾਣਾ ਕਿਉਂ ਛੱਡ ਦਿੱਤਾ ਫਿਰ?
ਮੇਰਾ ਐਕਸੀਡੈਂਟ ਹੋ ਗਿਆ ਸੀ।
ਅੱਛਾ, ਐਕਸੀਡੈਂਟ ਹੋ ਗਿਆ ਸੀਗਾ।
ਹਾਂ, ਐਕਸੀਡੈਂਟ ਤੋਂ ਬਾਅਦ ਨਾ ਉਦੋਂ ਬਾਅਦ ਬਸ ਸਾਲਾ ਕੋਈ ਐਕਸੀਡੈਂਟ ਵੀ ਮੇਰਾ ਇਹੋ ਜਿਹਾ ਹੋਇਆ ਵੀ ਲਗਾਤਾਰ ਮੈਂ 1.5 ਸਾਲ ਮੰਜੇ 'ਚ ਪਿਆ ਰਿਹਾ, ਫਿਰ ਉਹ ਗੱਲ ਹੀ ਨਹੀਂ ਬਣੀ ਉਹ ਜੀ।
ਅੱਛਾ ਜੀ, ਪਹਿਲਾਂ ਲਾਉਂਦੇ ਰਹੇ ਹੋ ਸਟੇਜਾਂ?
ਹਾਂਜੀ ਹਾਂਜੀ। ਪਹਿਲਾਂ ਮੈਂ ਸਟੇਜਾਂ ਇਕੱਲਾ ਵੀ ਲਾਉਂਦਾ ਰਿਹਾ, ਪਿੰਡ ਗੰਢੂਆਂ, ਬਰੇਟਾ, ਇੱਧਰ ਮਤਲਬ ਬਾਕੀ ਸਾਡੇ ਇਹ ਗੁਲਜ਼ਾਰ ਸਿੰਘ ਜੀ ਸਰਪੰਚ, ਉਹਨਾਂ ਦਾ ਬੇਟਾ ਜਸਵੀਰ ਸਿੰਘ, ਉਹਨਾਂ ਦੇ ਰਿਸ਼ਤੇਦਾਰੀਆਂ ਦੇ ਵਿੱਚ ਲੱਖੀ ਜੈਲਦਾਰ ਜੀ ਜਿਹੜੇ ਹੰਡਿਆਏ ਵਾਲੇ, ਇਹਨਾਂ ਦੇ ਰਿਸ਼ਤੇਦਾਰਾਂ ਦੇ ਵਿੱਚ ਮੈਂ ਬਹੁਤ ਮਤਲਬ ਲੇਡੀਜ਼ ਮਤਲਬ ਨਾਲ ਲਿਜਾ ਕੇ ਅਸੀਂ ਪ੍ਰੋਗਰਾਮ ਇਹਨਾਂ ਦੇ ਲਾਏ ਆ, ਬਹੁਤ ਵਧੀਆ।
ਅੱਛਾ, ਇੱਕ ਮਾਣਕ ਸਾਹਿਬ ਦਾ ਗੀਤ ਹੋ ਜੇ ਕੋਈ ਵੀ, ਕੋਈ ਵੀ, ਚਾਦਰ ਕੱਢਦੀ।
ਕਿਹੜਾ ਦੱਸੋ? ਉਹ ਬੂਰ ਪਿਆ ਕਣਕਾਂ ਨੂੰ ਆਏ ਤੇ ਵਿੱਚ ਬਾਗੀ ਅੰਬੀਆਂ ਪੱਕੀਆਂ, ਉਹ ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਉਹ ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ ਤੇ ਅਸੀਂ ਸਦਰਾਂ ਨਾਲ ਹੰਢਾਈਆਂ, ਉਹ ਕੂੰਜਾਂ ਵਾਂਗ ਪਰਾਉਣੀਆਂ ਧੀਆਂ ਵੇ ਤੇਰੇ ਵਿਹੜੇ ਦੋ ਦਿਨ ਆਈਆਂ। ਉਹ ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੂੰ ਚੂੰ ਨੀ ਤੋਤਿਆਂ ਦੀ ਟੁਕਣੀ, ਚਿੜੀਆਂ ਦੀ ਚੂੰ ਚੂੰ ਨੀ ਤੋਤਿਆਂ ਦੀ ਟੁਕਣੀ। ਉਹ ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਉਹ ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ।
ਕਿਆ ਬਾਤ ਹੈ ਜੀ। ਮਾਣਕ ਸਾਹਿਬ ਦੇ ਪਰਿਵਾਰ ਵਿੱਚੋਂ ਕੱਲੇ ਕੱਲੇ ਨੂੰ ਆਪਾਂ ਕਹਿ ਦਈਏ ਹਨਾ ਵੀ ਸਾਰਿਆਂ ਨੂੰ ਵਧੀਆ ਗੁਣ ਮਿਲੇ ਹੋਏ ਨੇਗੇ, ਭਾਵੇਂ ਕਰਮਜੀਤ ਅਨਮੋਲ ਲਾ ਲਓ, ਭਾਵੇਂ ਹਸਨ ਮਾਣਕ ਲਾ ਲਓ, ਯੁੱਧਵੀਰ ਮਾਣਕ ਜੀ ਤੇ ਬਾਈ ਜੀ ਤੁਸੀਂ ਆ ਵੇਖ ਹੀ ਲਏ ਹਨਾ, ਕੁਲਦੀਪ ਮਾਣਕ ਸਾਹਿਬ ਦੇ ਭਤੀਜਾ ਜੀ।
ਹਾਂਜੀ ਜੀ ਹਾਂਜੀ
ਅੱਛਾ, ਇਹ ਹਾਰਮੋਨੀਅਮ ਕੁਲਦੀਪ ਮਾਣਕ ਸਾਹਿਬ ਦਾ ਜੀ?
ਹਾਂਜੀ ਹਾਂਜੀ ਹਾਂਜੀ,
ਅੱਛਾ, ਹੁਣ ਤੱਕ ਸਾਂਭਿਆ ਪਿਆ।
ਬਿਲਕੁਲ ਬਿਲਕੁਲ। ਇਹ ਤਾਂ ਰਿਹਰਸਲਾਂ ਵੇਲੇ ਜਦੋਂ ਮਤਲਬ ਖੁਸ਼ੀ ਮਾਮਾ ਜੀ ਵਜਾਉਂਦੇ ਹੁੰਦੇ ਸੀ, ਉਦੋਂ ਤੋਂ ਲੈ ਕੇ ਮਤਲਬ ਅਜੇ ਤੱਕ ਪਿਆ ਹੈ ਸਰ।
ਅੱਛਾ, ਅਮਰਜੋਤ ਵੀ ਇਸ ਹਾਰਮੋਨੀਅਮ ਤੇ ਰਿਆਜ਼ ਕਰਦੇ ਰਹੇ ਆ?
ਇਹਨਾਂ ਤੇ ਰਿਆਜ਼ ਕਰਦੇ ਰਹੇ ਜੀ ਬਹੁਤ। ਜਿੰਨੇ ਤਕਰੀਬਨ ਸਿੰਗਰ ਆਉਂਦੇ ਤੇ ਘਰੇ ਆ ਕੇ ਜਦੋਂ ਕੋਈ ਮਾੜਾ ਮੋਟਾ ਲੱਗ ਜਾਂਦੇ, ਘੰਟਾ ਅੱਧਾ ਘੰਟਾ ਜਿਹੜਾ ਲਾਉਂਦੇ, ਆਹੀ ਹਾਰਮੋਨੀਅਮ ਹੁੰਦਾ ਸੀ ਉਹਨਾਂ ਦਾ। ਇਹ ਆ ਵੀ ਨਾ ਤੁਸੀਂ ਪਹਿਲੀ ਵਾਰ ਦੇਖਿਓ ਅੱਜ, ਮਤਲਬ ਜਿਹੜਾ ਅਸੀਂ ਦਿਖਾਇਆ ਕਦੇ ਨਹੀਂ ਕਿਸੇ ਨੂੰ ਵੀ, ਕਿੰਨੇ ਇੰਟਰਵਿਊ ਤੇ ਆਏ ਆ, ਕਿਸੇ ਨੂੰ ਕਦੇ ਨਹੀਂ ਦਿਖਾਇਆ ਕਦੇ ਅਸੀਂ।
ਠੀਕ ਹੈ ਜੀ।
ਫਿਰ ਨਾ ਖੋਹਣ ਲੱਗ ਜਾਂਦਾ ਸਾਥੋਂ।
ਹੂੰ
ਬਾਕੀ ਤੂੰਬੀ ਤੰਬੀ ਵਗੈਰਾ ਸੀ ਚਾਚਾ ਜੀ ਦੀਆਂ ਹੁੰਦੀਆਂ, ਉਹ ਵੀ ਲੈ ਜਾਂਦੇ ਲੋਕ ਚੱਕ ਕੇ, ਯਾਰ ਆਹ ਤਾਂ ਉਹਦੇ ਹੱਥਾਂ ਦੀ ਆ, ਸਾਨੂੰ ਦੇ ਦੇ ਨਾ। ਫਿਰ ਕੁਛ ਕਿਹਾ ਜਾਂਦਾ, ਕੁਛ ਅਗਲੇ ਨੂੰ ਕਿਹਾ ਜਾਂਦਾ। ਕੋਈ ਯਾਦਾਂ ਜਿਹੜੀਆਂ ਪੁਰਾਣੀਆਂ ਸਰਦੂਲ ਸਾਹਿਬ ਚਾਚਾ ਜੀ ਨੇ ਪੇਟੀ ਵਜਾਉਂਦੇ, ਹੁਣ ਤਾਂ ਚੱਲ ਆਪ ਹੀ ਚੱਲ ਨੈੱਟ ਤੇ ਪਤਾ ਲੱਗਣ ਲੱਗ ਗਿਆ।
ਹੂੰ
ਉਹ ਸਾਡੇ ਕੋਲ ਫੋਟੋ ਫਾਟੋ ਦੇ ਪੱਤਰਕਾਰ ਵਗੈਰਾ ਹੀ ਲੈ ਕੇ ਚੱਕ ਕੇ ਸਾਰੇ ਉਹ।
ਠੀਕ ਹੈ ਜੀ। ਅੱਛਾ, ਇੱਕ ਗੀਤ ਹੋ ਜਾਈ ਫਿਰ ਮਾਣਕ ਸਾਹਿਬ ਦਾ ਕੋਈ ਵੀ।
ਥੋੜਾ ਜਿਹਾ ਦੋ ਕੁ ਲੈਣਾ, ਉਹਨਾਂ ਆਵਾਜ਼ ਨੇ ਪੂਰਾ ਕੰਮ ਨਹੀਂ ਕਰਨਾ ਹੁਣ। ਚਾਲੂ ਹੈ। ਹੋ ਘਰੇ ਅੱਜ ਹੀਰ ਨੂੰ ਅੰਮੀ ਸਮਾ ਜਾਵੇ, ਹੋ ਲੰਮੇ ਹੋ ਕੇ ਖਿੱਚੀ ਕੇ ਉਹ ਬੋਲ ਸੁਣਾਵੇ। ਹੋ ਤੂੰ ਜਿਹੜਾ ਨੇ ਸਿੱਖ ਗਈ ਹੈ ਕੁੜੀ ਕੁਆਰੀ, ਹੋ ਛੱਡ ਦੇ ਮੇਰੀ ਬੱਚੀ ਏ ਰਾਂਝੇ ਦੀ ਯਾਰੀ, ਹੋ ਛੱਡ ਦੇ ਮੇਰੀ ਬੱਚੀ ਏ ਰਾਂਝੇ ਦੀ ਯਾਰੀ।
ਤਾਂ ਬਾਈ ਜੀ ਬਹੁਤ ਸ਼ੁਕਰੀਆ ਤੁਹਾਡਾ ਜਾਣਕਾਰੀ ਦੇਣ ਵਾਸਤੇ।
ਤੁਹਾਡਾ ਵੀ ਕੀ ਨਾਂ ਤੁਹਾਡਾ ਭੁੱਲ ਗਿਆ।
ਮੇਰਾ ਨਾਮ ਰਵੀ ਜੀ।
ਅੱਛਾ ਅੱਛਾ, ਰਵੀ ਜੀ, ਤੁਹਾਡਾ ਰਵੀ ਚੈਨਲ ਤੇ ਨਾਂ ਤੇ ਹੈ ਤੁਹਾਡਾ?
ਹਾਂ, Ravi Bareta.
Ravi Bareta ਦੇ ਨਾਂ ਤੇ ਚੈਨਲ। ਤੁਹਾਡਾ ਵੀ ਆਇਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹ ਮੇਰਾ ਬ੍ਰਦਰ ਆ ਜੱਗਾ, ਇੱਥੇ ਰਹਿੰਦਾ ਆਪਣੇ ਸੁਸਾਇਟੀ ਦੇ ਵਿੱਚ, ਬਹੁਤ ਸੇਵਾ ਨਿਭਾ ਰਿਹਾ ਕਾਫੀ ਦੇਰ ਤੋਂ, ਬਹੁਤ ਵਧੀਆ ਮਿੱਤਰ ਨੇ ਆਪਣੇ।
ਠੀਕ ਹੈ ਜੀ।
ਤੇ ਤੁਹਾਡਾ ਆਇਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਟਾਈਮ ਕੱਢਿਆ ਸਾਡੇ ਪਿੰਡ ਆਉਣ 'ਚ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਵੀ। ਤੇ ਬਾਕੀ ਜੋ ਵੀ ਸਾਡੇ ਸਰੋਤੇ ਸੁਣਦੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਧੀਆ ਲੱਗਾ ਬਾਈ ਹੁਣਾਂ ਨੂੰ ਭਾਈ ਜਰੂਰ ਦੱਸਿਓ ਤੁਸੀਂ ਜਰੂਰ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ। ਤੇ ਬਹੁਤ ਬਹੁਤ ਮਿਹਰਬਾਨੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।